11-12 ਦਿਨ ਹੋ ਗਏ ਨੇ, ਬੇਸ਼ੱਕ ਸਮਾਜ ਸੇਵੀ ਸੰਸਥਾਵਾਂ, ਸੰਤਾਂ ਮਹਾਂਪੁਰਖਾਂ ਦੀਆਂ ਸੰਪਰਦਾਵਾਂ ਨੇ ਇੱਥੇ ਮੋਰਚਾ ਸੰਭਾਲਿਆ ਹੋਇਆ, ਪਰ ਸਰਕਾਰਾਂ ਵੱਲੋਂ ਹਾਲੇ ਤੱਕ ਜ਼ੀਰੋ ਜਿਹੜੀ ਐਕਟੀਵਿਟੀ ਆ। ਲੀਡਰ ਮੰਤਰੀ ਇੱਕ ਦੋ ਅੱਜ ਆਏ ਸਨ, ਮੂੰਹ ਦਿਖਾ ਕੇ ਚਲੇ ਗਏ, ਕਿਲੋ 2 ਕਿਲੋ ਦਾਲ ਵੀ ਦੇ ਕੇ ਗਏ ਨੇ। ਜੋ ਸਰਕਾਰਾਂ ਦੇ ਹੱਕ ਬਣਦੇ ਨੇ, ਜੋ ਸਰਕਾਰਾਂ ਨੂੰ ਇੱਥੇ ਕਰਨਾ ਬਣਦਾ, ਉਹ ਕਿਤੇ ਨਾ ਕਿਤੇ ਹਾਲੇ ਨਜ਼ਰ ਨਹੀਂ ਆ ਰਹੇ। ਪਹਿਲਾਂ ਵੀ ਹੜ੍ਹ ਆਉਂਦੇ ਰਹੇ ਅੱਗੇ, ਨੁਕਸਾਨ ਹੁੰਦਾ ਹੋਣਾ।
ਅੱਗੇ ਵੀ ਹੁੰਦਾ ਰਿਹਾ, ਪਰ ਘਰ ਨਹੀਂ ਸੀ ਢੱਠਾ, ਘਰ ਬਚ ਜਾਂਦਾ ਸੀ। ਐਤਕੀਂ ਘਰ ਉਹਨਾਂ ਦੋ ਵੀਰਾਂ ਦੇ ਢੱਠੇ ਘਰ ਆ ਪਰ। ਹਾਂ, ਉਹਨਾਂ ਦੋ ਵੀਰਾਂ ਦੇ ਸਾਡੇ ਲਾਗੋਂ ਹੀ ਡਿੱਗੇ ਸੀ। ਸਾਡੇ ਲਾਗੋਂ ਦੋ ਵੀਰਾਂ ਦੇ ਅੱਗੇ ਡਿੱਗੇ ਸੀ, ਹੁਣ ਸਾਡੇ ਫੇਰ ਸਾਡਾ ਡਿੱਗ ਪਿਆ।
ਅੱਛਾ, ਬਾਕੀ ਪਰਿਵਾਰਕ ਮੈਂਬਰ ਕਿੱਥੇ ਨੇ ਫਿਰ?
ਉਹ ਤਰਨ ਤਾਰਨ ਛੱਡ ਕੇ ਆਈ ਭੈਣ ਭਰਾਵਾਂ 'ਚ, ਰਿਸ਼ਤੇਦਾਰੀ 'ਚ।
ਤੁਹਾਨੂੰ ਪਤਾ ਵੀ ਆਪਣੀ ਜਿਹੜੀ ਇਹ ਸਿੱਖ ਕੌਮ ਆ, ਇਹ ਇੱਕ ਯੋਧਿਆਂ ਦੀ ਕੌਮ ਆ, ਜਿਨ੍ਹਾਂ ਨੂੰ ਕਈ ਵਾਰ ਆਪਾਂ 1% ਵੀ ਕਹਿ ਦਿੰਦੇ, ਕਿ ਨਾ 2% ਵੀ ਕਹਿ ਦਿੰਦੇ ਆ। ਪਰ ਜਦੋਂ ਕਿਤੇ ਕੁਦਰਤੀ ਆਫਤਾਂ ਆਉਂਦੀਆਂ ਵਾ, ਜਦੋਂ ਕਿਤੇ ਭੀੜ ਪੈਂਦੀ ਆ, ਤੇ ਵੇਖੋ ਸਿੱਖ ਕੌਮ ਹੀ ਅਗਾੜੀ ਆਉਂਦੀ ਆ। ਪਿੱਛੇ ਜੇ ਵੇਖਿਆ ਨਾ, ਉਹ ਕੰਗਨਾ ਰਣੌਤ ਆ ਤੇ ਉਹ ਕਿੰਨਾ ਕੁ ਬੋਲਦੀ ਆਪਣੇ ਸਿੱਖਾਂ ਨੂੰ, ਪੰਜਾਬੀਆਂ ਨੂੰ ਅੱਤਵਾਦੀ ਕਿਹਾ। ਤੇ ਹਿਮਾਚਲ ਦੇ ਵਿੱਚ ਜੇ ਹੜ੍ਹ ਆਏ ਤੇ ਸਿੱਖਾਂ ਨੇ ਲੰਗਰ ਲਾਤੇ। ਤੇ ਇਹਨਾਂ ਨੇ ਕੀ ਕੀਤਾ ਵਾ? ਗੱਲਾਂ ਕਰਨੀਆਂ ਤੇ ਕੰਮ ਕਰਨ ਦੇ ਵਿੱਚ ਬੜਾ ਫਰਕ ਆ। ਪ੍ਰਸ਼ਾਸਨ ਆਇਆ ਵਾ ਤੇ ਪ੍ਰਸ਼ਾਸਨ ਕੀ ਹੈ, ਕਿਲੋ ਕਿਲੋ ਸਮਾਨ ਦੇਣ ਡਿਆ। ਇਹ ਤੋਂ ਜ਼ਿਆਦਾ ਸਮਾਨ ਤੇ ਅੱਜ ਕੱਲ੍ਹ ਬੱਚੇ ਸ਼ਾਮਾਂ ਤੋਂ ਲਾ ਕੇ, ਸਵੇਰ ਤੋਂ ਲਾ ਕੇ ਸ਼ਾਮ ਤੱਕ ਬੱਚੇ ਕਿੰਨਾ ਕਿੰਨਾ ਖਾ ਜਾਂਦੇ ਆ।
ਬਾਬਾ ਜੀ, ਇਹੀ ਵੇਖ ਰਹੇ ਸੀ ਵੀ ਇੱਥੇ ਜਿੰਨੀਆਂ ਸੰਸਥਾਵਾਂ ਹੈਗੀਆਂ ਨੇ, ਚਾਹੇ ਖਾਲਸਾ ਏਡ ਆ, ਚਾਹੇ ਤੁਸੀਂ ਹੋ, ਜੇਕਰ ਉਹਨਾਂ ਨੂੰ ਇੱਕ ਵਾਰੀ ਪਾਸੇ ਕਰ ਦਿੱਤਾ ਜਾਵੇ ਤਾਂ ਮੁੜ ਕੇ ਇੱਥੇ ਹੈ ਕੀ? ਸਰਕਾਰ ਵੱਲੋਂ ਤਾਂ 1% ਵੀ ਪ੍ਰਬੰਧ ਨਹੀਂ ਹੈਗਾ, ਤੇ ਇਹ ਤਾਂ ਜਿੰਨੇ ਇੱਥੇ 16-17 ਪਿੰਡ ਹੜ੍ਹ ਦੇ ਵਿੱਚ ਆ ਗਏ ਨੇ, ਇਹਨਾਂ ਨੇ ਤਾਂ ਵੈਸੇ ਹੀ ਭੁੱਖੇ ਮਰ ਜਾਣਾ। ਬਾਈ ਜੀ, ਅੱਜ ਲੀਡਰ ਆਏ ਸੀ, ਆਏ ਕਿਸ਼ਤੀਆਂ ਤੇ ਦੇਖ ਕੇ ਸਾਰਾ ਕੁਝ ਚਲੇ ਗਏ। ਜਾਂਦੇ ਹੋਏ ਸਾਨੂੰ ਪੱਤਰਕਾਰਾਂ ਨੂੰ ਵੀ ਬੜੇ ਵੱਡੇ ਵੱਡੇ ਬਿਆਨ ਦੇ ਗਏ, ਬੜੇ ਵੱਡੇ ਵੱਡੇ ਕਹਿ ਗਏ ਕਿ ਇੰਨੇ ਕਰੋੜ ਆਊਗਾ, ਇੰਨੇ ਕਰੋੜ ਆਊਗਾ। ਪਹਿਲੀ ਵਾਰ ਹੜ੍ਹ ਨਹੀਂ ਆਏ, ਪਿਛਲੀ ਵਾਰ ਵੀ ਆਏ, ਨੁਕਸਾਨ ਹਰ ਵਾਰ ਹੁੰਦਾ ਹੈਗਾ। ਪਹਿਲਾਂ ਤਾਂ ਇਹ ਦੱਸੋ ਵੀ ਸਰਕਾਰਾਂ ਕੁਝ ਕਰਦੀਆਂ ਨੇ?
ਪਿਛਲੇ ਵੀ ਹੜ੍ਹ ਆਉਂਦੇ ਰਹੇ, ਉਹਨਾਂ ਤੋਂ ਅਸੀਂ ਇੱਕ ਵਾਰੀ ਭੁਲਾ ਤਾ ਵੀ ਚਲੋ ਕੁਦਰਤ ਦੀ ਮਾਰ ਆ। ਜਿਹੜੇ ਆ ਤਿੰਨ ਚਾਰ ਹੜ੍ਹ ਆਏ, ਇਹ ਸਰਕਾਰ ਨੇ ਲਿਆਂਦੇ। ਜੇ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਦਰਿਆ ਨੂੰ ਨਹਿਰੀ ਰੂਪ ਦੇ ਦਿਓ, ਇਹਦੇ ਚੋਂ ਰੇਤਾ ਕੱਢ ਕੇ ਬੰਨਾਂ ਤੇ ਲਾ ਦਿਓ, ਜੇ ਕਿਸੇ ਦੀ ਪੈਲੀ ਨੀਵੀਂ ਆ ਉਹਨੂੰ ਪਾ ਲੈਣ ਦਿਓ, ਉਸ ਪਾਸੇ ਸਰਕਾਰ ਸਾਡੇ ਤੇ ਪਰਚੇ ਕਰਦੀ, ਤੁਸੀਂ ਦਰਿਆ ਚੋਂ ਰੇਤਾ ਚੱਕਦੇ। ਅਸੀਂ ਦੱਸੋ ਰੇਤਾ ਚੱਕ ਕੇ ਕੀ ਕਰਨੀ ਆ? ਅਸੀਂ ਬੰਨ੍ਹ ਬੰਨ੍ਹਦੇ ਆ ਆਪਦੇ, ਅਸੀਂ ਬੰਨ੍ਹ ਬੰਨ੍ਹਦੇ ਆ ਆਪਦੀਆਂ ਪੈਲੀਆਂ ਉੱਚੀਆਂ ਕਰਨ ਲਈ ਵੀ ਸਾਡੇ ਪਰਿਵਾਰ ਬਚ ਜੇ। ਤੇ ਜੇ ਇਹਨਾਂ ਸਾਨੂੰ ਪਰਿਵਾਰ ਹੀ ਮਾਰਨਾ ਤੇ ਫਿਰ ਸਾਨੂੰ ਕਹਿ ਦੇਣ ਵੀ ਤੁਹਾਨੂੰ ਅਸੀਂ ਮਾਰ ਕੇ ਛੱਡਣਾ।
ਜਿਹੜੀ ਇਹਨਾਂ ਸਰਕਾਰ ਨੇ ਲੈਂਡ ਪੂਲਿੰਗ ਦੀ ਸਕੀਮ ਲਿਆਂਦੀ ਸੀ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਦਾ, ਅਸੀਂ ਕਹਿੰਦੇ ਉਹ ਸਾਡੇ ਸਕੀਮ ਸਾਡੇ ਏਰੀਏ 'ਚ ਲਿਆਓ, ਸਾਡੇ ਬਾਊਪੁਰ ਮੰਡ 'ਚ ਲਿਆਓ, ਅਸੀਂ ਉਹ ਤੁਹਾਨੂੰ ਦਿੰਦੇ ਜ਼ਮੀਨਾਂ, ਸਾਨੂੰ ਇੱਥੋਂ ਕੱਢੋ, ਜੋ ਸਾਡਾ ਮੁਆਵਜ਼ਾ ਬਣਦਾ ਸਾਨੂੰ ਦਿਓ।
ਜਿਸ ਤਰੀਕੇ ਨਾਲ ਹੜ੍ਹਾਂ ਨੇ 16-17 ਪਿੰਡਾਂ ਦੀ ਜ਼ਮੀਨ ਤਬਾਹ ਕਰਤੀ, ਘਰਾਂ ਦਾ ਨੁਕਸਾਨ ਹੋ ਰਿਹਾ, ਹੋਰ ਨੁਕਸਾਨ ਹੋ ਰਿਹਾ, ਮਾਤਾ ਜੀ ਦਾ ਘਰ ਢਹਿ ਗਿਆ, ਉਸ ਤਰੀਕੇ ਨਾਲ ਤਾਂ ਹੁਣ ਕਿਹੜਾ ਮਰਿਆਂ ਤੋਂ ਘੱਟ ਹੋ?
ਬਹੁਤ ਜ਼ਿਆਦਾ ਹਾਲਾਤ ਬਿਹਤਰ ਕਰਤੇ। ਸਾਨੂੰ ਡੇਢ ਮਹੀਨਾ ਹੋ ਗਿਆ ਸਰਕਾਰ ਨੂੰ ਰੌਲਾ ਪੈਂਦਾ। ਇਹ ਤੇ 11 ਤਰੀਕ ਦਾ ਪਾਣੀ ਵੜਿਆ ਨਾ ਸਾਰੇ ਏਰੀਏ 'ਚ। ਮਹੀਨਾ ਇਹ ਤੋਂ ਪਹਿਲਾਂ ਹੀ ਰੌਲਾ ਪਾਉਂਦੇ ਰਹੇ ਵੀ ਤੁਹਾਡਾ ਦਰਿਆ ਚੜ੍ਹਦਾ ਪਿਆ, ਇਹਨੂੰ ਨਾਲ ਨਾਲ ਹਰੀਕਿਆਂ ਨੂੰ ਕੱਢੀ ਜਾਓ, ਕੱਢੀ ਜਾਓ, ਸਾਡਾ ਏਰੀਆ ਨਹੀਂ ਡੁੱਬਦਾ। ਪਰ ਸਰਕਾਰ ਨੇ ਜਾਣ ਕੇ ਡੋਬਿਆ।
ਅੱਜ ਆਏ ਸੀ, ਮੰਤਰੀ ਆਇਆ ਸੀ, ਬੋਲਣਾ ਸੀ, ਤੁਸੀਂ ਉਹਨਾਂ ਦੇ ਮੂਹਰੇ ਗੱਲ ਰੱਖਣੀ ਸੀ।
ਜਾਣ ਨਹੀਂ ਦਿੱਤਾ। ਉਹਨਾਂ ਦੇ ਜਿਹੜੇ ਕਰਿੰਦੇ ਸੀ, ਉਹਨਾਂ ਨੇ ਜਾਣ ਹੀ ਨਹੀਂ ਦਿੱਤਾ ਸਾਨੂੰ। ਲਾਗੇ ਬਥੇਰਾ ਉਹਨਾਂ ਨੂੰ ਕਿਹਾ ਵੀ ਡੁੱਬਦੇ ਤੇ ਅਸੀਂ ਆ, ਤੁਸੀਂ ਤਾਂ ਨਹੀਂ ਡੁੱਬਦੇ, ਤੁਸੀਂ ਸੇਫ ਆ, ਸਾਡੇ ਕੋਲ ਕੀ ਚੀਜ਼ਾਂ ਨੇ, ਅਸੀਂ ਤਾਂ ਭੁੱਖ ਨਾਲ ਅੱਗੇ ਮਰਨ ਦੇ। ਕੱਲ ਕਿਸੇ ਦੇ ਘਰੇ ਗਏ ਸੀ, ਉਹਨਾਂ ਨੇ ਅੱਜ ਫੋਨ ਆਇਆ ਸੀ ਵੀ ਅਸੀਂ ਸਵਾਲ ਕੀਤੇ ਮੰਤਰੀ ਸਾਹਿਬ ਜੀ ਵੀ ਇਹਦਾ ਕੋਈ ਹੱਲ ਕਰੋ, ਪਰ ਉਹ ਮੰਤਰੀ ਸਾਹਿਬ ਨੇ ਉਹਨਾਂ ਦੀ ਆਵਾਜ਼ ਹੀ ਨਹੀਂ ਆਉਣ ਦਿੱਤੀ ਟੀਵੀ ਤੇ।
ਸਰਕਾਰ ਡਰਦੀ ਆ ਨਾ, ਆਮ ਲੋਕਾਂ ਦੇ ਸਵਾਲਾਂ ਤੋਂ ਡਰਦੀ
ਡਰਦੀ ਆ, ਡਰਦੀ ਸੀ, ਮੂੰਹ ਤੇ ਕਿਹਨੇ ਡਰਦੀ। ਮੈਂ ਇੱਕ ਦਿਨ ਮੈਡਮ ਨੂੰ ਪੁੱਛਿਆ ਸੀ, ਮੇਰੀ ਵੀਡੀਓ ਵਾਇਰਲ ਵੀ, ਮੈਡਮ ਜੀ ਤੁਸੀਂ ਸਾਨੂੰ ਜਾਣ ਕੇ ਡੋਬਿਆ, ਇਹੋ ਪਾਣੀ ਹਰੀਕੇ ਦਾ ਰਿਲੀਜ਼ ਕੀਤੀ ਜਾਂਦੇ, ਪਾਕਿਸਤਾਨ ਨੂੰ ਕੱਢੀ ਜਾਂਦਾ, ਨਾ ਢਿੱਲਵਾਂ ਤੋਂ ਡੁੱਬਣਾ, ਨਾ ਫਿਰੋਜ਼ਪੁਰ ਏਰੀਆ ਸਾਡੇ ਵੀਰ ਭਰਾ ਡੁੱਬਣੇ ਸੀ।
ਸਰਕਾਰ ਦੀ ਕੋਈ ਤਿਆਰੀ ਹੈਗੀ?
ਨਹੀਂ ਸੀ ਹੈਗੀ। ਸਰਕਾਰ ਤੋਂ ਤਾਂ ਪੀਣ ਲਈ ਪਾਣੀ ਨਹੀਂ ਪਹੁੰਚਿਆ, ਹੋਰ ਦੱਸੋ। ਇੱਥੇ ਵੀਰ ਨੇ ਇੱਕ ਨੇ ਆਇਆ ਸੀ, ਉਹਨੂੰ ਸਵਾਲ ਪੁੱਛਿਆ ਸੀ ਵੀ ਸਰ ਮੇਰਾ 23-24 ਕਿੱਲੇ ਮਾਲਕੀ ਮੇਰੀ ਜ਼ਮੀਨ ਆ, ਤੁਸੀਂ 23 ਚ ਮੈਨੂੰ 1 ਰੁਪਈਆ ਨਹੀਂ ਦਿੱਤਾ, ਨਹੀਂ ਤੇ ਮੇਰੀਆਂ ਜਾ ਕੇ ਬੈਂਕਾਂ 'ਚ ਕਾਪੀਆਂ ਦੇਖ ਲਓ। ਮੰਤਰੀ ਸਾਹਿਬ ਨੇ ਜਵਾਬ ਕੋਈ ਨਹੀਂ ਆਇਆ ਉਹਨੂੰ।
ਅੱਜ?
ਅੱਜ ਹੀ ਮੌਕੇ ਤੇ।
ਪੰਜਾਬ ਦੇ ਸੁਲਤਾਨਪੁਰ ਲੋਧੀ ਏਰੀਏ ਦੇ ਵਿੱਚ ਹੜ੍ਹਾਂ ਨੇ ਵੱਡੀ ਮਾਰ ਕੀਤੀ ਹੈ। 11-12 ਦਿਨ ਹੋ ਗਏ ਨੇ, ਜਦੋਂ ਬੰਨ੍ਹ ਟੁੱਟਿਆ ਤਾਂ ਇੱਕਦਮ ਇਹਨਾਂ ਘਰਾਂ ਦੇ ਉੱਪਰ, ਇਹਨਾਂ ਪਿੰਡਾਂ ਦੇ ਉੱਪਰ ਆਫਤ ਆ ਟੁੱਟੀ। 11-12 ਦਿਨ ਹੋ ਗਏ ਨੇ, ਬੇਸ਼ੱਕ ਸਮਾਜ ਸੇਵੀ ਸੰਸਥਾਵਾਂ, ਸੰਤਾਂ ਮਹਾਂਪੁਰਖਾਂ ਦੀਆਂ ਸੰਪਰਦਾਵਾਂ ਨੇ ਇੱਥੇ ਮੋਰਚਾ ਸੰਭਾਲਿਆ ਹੋਇਆ, ਪਰ ਸਰਕਾਰਾਂ ਵੱਲੋਂ ਹਾਲੇ ਤੱਕ ਜ਼ੀਰੋ ਜਿਹੜੀ ਐਕਟੀਵਿਟੀ ਆ। ਲੀਡਰ ਮੰਤਰੀ ਇੱਕ ਦੋ ਅੱਜ ਆਏ ਸਨ, ਮੂੰਹ ਦਿਖਾ ਕੇ ਚਲੇ ਗਏ, ਕਿਲੋ 2 ਕਿਲੋ ਦਾਲ ਵੀ ਦੇ ਕੇ ਗਏ ਨੇ, ਪਰ ਜੋ ਸਰਕਾਰਾਂ ਦੇ ਹੱਕ ਬਣਦੇ ਨੇ, ਜੋ ਸਰਕਾਰਾਂ ਨੂੰ ਇੱਥੇ ਕਰਨਾ ਬਣਦਾ, ਉਹ ਕਿਤੇ ਨਾ ਕਿਤੇ ਹਾਲੇ ਨਜ਼ਰ ਨਹੀਂ ਆ ਰਿਹਾ। ਇੱਕ ਮਾਤਾ ਜੀ ਸਾਡੇ ਨਾਲ ਨੇ, ਬਾਕੀ ਇੱਥੋਂ ਦੇ ਲੋਕਲ ਪਿੰਡ ਵਾਸੀ ਸਾਡੇ ਨਾਲ ਨੇ, ਬਾਬਾ ਜੀ ਸਾਡੇ ਨਾਲ ਨੇ। ਇਹਨਾਂ ਦਾ ਮਾਤਾ ਜੀ ਦਾ ਘਰ ਢਹਿ ਗਿਆ, ਪੂਰੀ ਤਰ੍ਹਾਂ ਤਬਾਹ ਹੋ ਗਿਆ। ਪਹਿਲਾਂ ਵੀ ਪਾਣੀ ਆਏ ਨੇ, ਬੜੇ ਵਾਰ ਆਏ ਆ, ਪਰ ਇਸ ਵਾਰ ਇਹਨਾਂ ਦਾ ਘਰ ਢਹਿ ਗਿਆ। ਮਾਤਾ ਜੀ, ਕਿਹੜਾ ਪਿੰਡ ਆ ਤੁਹਾਡਾ?
ਮੁਹੰਮਦਾਬਾਦ।
ਜੀ।
ਪਹਿਲਾਂ ਵੀ ਹੜ੍ਹ ਆਉਂਦੇ ਰਹੇ, ਅੱਗੇ ਨੁਕਸਾਨ ਹੁੰਦਾ ਹੋਣਾ?
ਅੱਗੇ ਵੀ ਹੁੰਦਾ ਰਿਹਾ, ਪਰ ਘਰ ਨਹੀਂ ਸੀ ਢੱਠਾ, ਘਰ ਬਚ ਜਾਂਦਾ ਸੀ। ਐਤਕੀਂ ਘਰ ਉਹਨਾਂ ਦੋ ਵੀਰਾਂ ਦੇ ਢੱਠੇ ਘਰ ਆ ਪਰ। ਹਾਂ, ਉਹਨਾਂ ਦੋ ਵੀਰਾਂ ਦੇ ਸਾਡੇ ਲਾਗੋਂ ਹੀ ਡਿੱਗੇ ਸੀ। ਸਾਡੇ ਲਾਗੋਂ ਦੋ ਵੀਰਾਂ ਦੇ ਅੱਗੇ ਡਿੱਗੇ ਸੀ, ਹੁਣ ਸਾਡੇ ਫੇਰ ਸਾਡਾ ਡਿੱਗ ਪਿਆ। ਹਾਂ, ਦੋ ਵੀਰਾਂ ਦੇ ਅੱਗੇ ਸੀ।
ਅੱਛਾ, ਬਾਕੀ ਪਰਿਵਾਰਕ ਮੈਂਬਰ ਕਿੱਥੇ ਨੇ ਫਿਰ?
ਉਹ ਤਰਨ ਤਾਰਨ ਛੱਡ ਕੇ ਆਈ ਭੈਣ ਭਰਾਵਾਂ 'ਚ, ਰਿਸ਼ਤੇਦਾਰੀ 'ਚ।
ਸਮਾਨ ਵੀ ਸਾਰਾ ਰੁੜ ਗਿਆ?
ਸਮਾਨ ਕੁਛ ਰੁੜ ਗਿਆ, ਕੁਛ ਕੱਢ ਲਿਆ। ਕੁਛ ਕੱਢਿਆ ਵਾ।
ਜੀ। ਅੱਛਾ, ਹੁਣ ਜਿਵੇਂ ਅੱਜ ਲੀਡਰ ਆਏ ਸੀ, ਪ੍ਰਸ਼ਾਸਨ ਦੇ ਅਫਸਰ ਵੀ ਆਉਂਦੇ ਆ, ਕੋਈ ਦਿਲਾਸਾ ਕੋਈ
ਬਾਬੇ ਦਿਲਾਸਾ ਦਿੰਦੇ ਆ, ਬਾਬੇ ਦਿੰਦੇ, ਇਹ ਵੀ ਦਿਲਾਸਾ ਦਿੰਦੇ, ਉਹ ਵੀ ਦਿੰਦੇ ਬਾਬੇ। ਦਿਲਾਸਾ ਇਹੋ ਦਿੰਦੇ ਇਹ ਮਹਾਂਪੁਰਖੀ ਸਾਨੂੰ।
ਲੀਡਰਾਂ ਨੇ ਕੁਝ ਨਹੀਂ ਕਿਹਾ ਵੀ ਘਰ ਪਾਉਣ ਦੀ ਗੱਲ ਜਾਂ ਕੋਈ ਮੁਆਵਜ਼ਾ?
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ ਕੀਤੀ ਸਾਡੇ ਨਾਲ।
ਜੀ।
ਤੇ ਇਹਨਾਂ ਵੀਰਾਂ ਨੇ ਕੀਤੀ ਆ ਗੱਲ, ਬਾਬਿਆਂ ਨੇ ਕੀਤੀ, ਬਾਬੇ ਖਾਲਸਾ ਸਾਹਿਬ ਜੀ ਤੇ ਇਹਨਾਂ ਬਾਬੇ ਖਾਲਸਾ ਇਹਨਾਂ ਕਰਦੇ ਆ, ਇਹ ਦਿੰਦੇ ਹੱਥ ਸਾਡੇ ਦੇ ਸਿਰ ਤੇ, ਇਹਨਾਂ ਦਾ ਹੱਥ ਵਾ।
ਨਾਲੇ ਸਰਕਾਰ ਕਹਿੰਦੀ ਵੀ ਅਸੀਂ ਤਾਂ ਬੜਾ ਕੁਝ ਕਰ ਰਹੇ ਹਾਂ, ਬੜੇ ਵੱਡੇ ਵੱਡੇ ਨਾਮ ਲੈ ਰਹੇ ਹੋ।
ਆਵੇ ਕਿੰਨੀ ਜਨਤਾ ਵੀਰ, ਨਾ ਕੋਈ ਨਹੀਂ। ਬਾਬੇ ਦੇਣ ਡਏ ਆ ਹੱਥ।
ਬਾਬਾ ਜੀ, ਮਾਤਾ ਜੀ ਕਾਫੀ ਦੁਖੀ ਨੇ, ਬੋਲਿਆ ਵੀ ਨਹੀਂ ਜਾਂਦਾ, ਮਨ ਭਾਵੁਕ ਹੋ ਜਾਂਦਾ। ਕੋਈ ਬਿਲਕੁਲ ਸਮਝਦੇ ਹਾਂ ਆਪਾਂ, ਜਿਹਦਾ ਸਾਰੀ ਉਮਰ ਬੰਦੇ ਨੇ ਪੈਸਾ ਪੈਸਾ ਜੋੜ ਕੇ ਘਰ ਬਣਾਇਆ ਹੁੰਦਾ, ਉਹੀ ਘਰ ਇੱਕ ਦਿਨ ਤਬਾਹ ਹੋ ਜੇ, ਰੁੜ ਜੇ, ਤਾਂ ਕੁਝ ਬੋਲਿਆ ਨਹੀਂ ਜਾਂਦਾ ਹੁੰਦਾ, ਸਾਡਾ ਵੀ ਮਨ ਭਰਦਾ। ਪਰ ਇਸ ਸਾਰੀ ਆਫਤ ਦੇ ਵਿੱਚ ਤੁਸੀਂ ਕਿਵੇਂ ਵੇਖਦੇ ਹੋ ਕਿ ਸਰਕਾਰਾਂ ਨੇ ਜਮੇ ਸਾਨੂੰ ਲਾਵਾਰਸ ਛੱਡਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਸ੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ, ਮੌਜੂਦਾ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਜਿਨ੍ਹਾਂ ਮਹਾਂਪੁਰਖਾਂ ਵੱਲੋਂ ਸਭ ਤੋਂ ਪਹਿਲਾਂ ਆ ਕੇ ਇਸ ਮੰਡ ਏਰੀਏ ਦੇ ਵਿੱਚ ਜਦੋਂ ਇਹ ਪਾਣੀ ਆਇਆ ਵਾ, ਬੰਨ੍ਹ ਛੋਟੇ ਟੁੱਟੇ ਆ, ਤੇ ਮਹਾਂਪੁਰਖਾਂ ਨੇ ਆ ਕੇ ਇੱਥੇ ਸੇਵਾ ਪ੍ਰਾਰੰਭ ਕੀਤੀ ਆ। ਬਾਕੀ ਜਿਸ ਤਰ੍ਹਾਂ ਮਾਤਾ ਜੀ ਨੇ ਦੱਸਿਆ ਵਾ ਆਪਦਾ ਦੁੱਖੜਾ, ਤੁਹਾਨੂੰ ਪਤਾ ਵੀ ਆਪਣੀ ਜਿਹੜੀ ਇਹ ਸਿੱਖ ਕੌਮ ਆ, ਇਹ ਇੱਕ ਯੋਧਿਆਂ ਦੀ ਕੌਮ ਆ, ਜਿਨ੍ਹਾਂ ਨੂੰ ਕਈ ਵਾਰ ਆਪਾਂ 1% ਵੀ ਕਹਿ ਦਿੰਦੇ, ਕਿ ਨਾ 2% ਵੀ ਕਹਿ ਦਿੰਦੇ ਆ। ਪਰ ਜਦੋਂ ਕਿਤੇ ਕੁਦਰਤੀ ਆਫਤਾਂ ਆਉਂਦੀਆਂ ਵਾ, ਜਦੋਂ ਕਿਤੇ ਭੀੜ ਪੈਂਦੀ ਆ, ਤੇ ਵੇਖੋ ਸਿੱਖ ਕੌਮ ਹੀ ਅਗਾੜੀ ਆਉਂਦੀ ਆ। ਪਿੱਛੇ ਜਿਹੇ ਵੇਖਿਆ ਨਾ ਉਹ ਕੰਗਨਾ ਰਣੌਤ ਆ ਤੇ ਉਹ ਕਿੰਨਾ ਕੁ ਬੋਲਦੀ ਆਪਣੇ ਸਿੱਖਾਂ ਨੂੰ, ਪੰਜਾਬੀਆਂ ਨੂੰ ਅੱਤਵਾਦੀ ਕਿਹਾ। ਤੇ ਹਿਮਾਚਲ ਦੇ ਵਿੱਚ ਜੇ ਹੜ੍ਹ ਆਏ ਤੇ ਸਿੱਖਾਂ ਨੇ ਲੰਗਰ ਲਾਤੇ। ਤੇ ਇਹਨਾਂ ਨੇ ਕੀ ਕੀਤਾ ਵਾ? ਗੱਲਾਂ ਕਰਨੀਆਂ ਤੇ ਕੰਮ ਕਰਨ ਦੇ ਵਿੱਚ ਬੜਾ ਫਰਕ ਆ। ਪ੍ਰਸ਼ਾਸਨ ਆਇਆ ਵਾ ਤੇ ਪ੍ਰਸ਼ਾਸਨ ਕੀ ਹੈ, ਕਿਲੋ ਕਿਲੋ ਸਮਾਨ ਦੇਣ ਡਿਆ। ਇਹ ਤੋਂ ਜ਼ਿਆਦਾ ਸਮਾਨ ਤੇ ਅੱਜ ਕੱਲ੍ਹ ਬੱਚੇ ਸ਼ਾਮਾਂ ਤੋਂ ਲੱਗ ਕੇ, ਸਵੇਰ ਤੋਂ ਲੱਗ ਕੇ ਸ਼ਾਮ ਤੱਕ ਬੱਚੇ ਕਿੰਨਾ ਕਿੰਨਾ ਖਾ ਜਾਂਦੇ ਆ। ਤੇ ਉਹ ਪਰਿਵਾਰਾਂ ਨੂੰ ਸਿਰਫ ਨਾ ਇੱਕ ਪਾਣੀ ਨਾਲ ਡੋਬਤਾ ਵਾ ਤੇ ਇੱਕ ਸਰਕਾਰ ਜਿਹੜੀ ਆ ਉਹ ਸਾਰ ਨਹੀਂ ਲੈ ਰਹੀ। ਜੋ ਉਹਨਾਂ ਦਾ ਫਰਜ਼ ਬਣਦਾ ਸੀ ਉਹ ਕਾਰ ਸੇਵਾ ਵਾਲੇ ਕਰ ਰਹੇ ਮਹਾਂਪੁਰਖ। ਜਿਹੜੇ ਪ੍ਰਸ਼ਾਸਨ ਦੇ ਫਰਜ਼ ਬਣਦੇ ਆ, ਤੁਸੀਂ ਵੋਟਾਂ ਲੈਂਦੇ ਜੇ, ਪਰ ਉਹ ਸਾਰਾ ਕੁਝ ਸੰਤ ਮਹਾਂਪੁਰਖਾਂ ਨੇ ਕੀਤਾ ਵਾ। ਬਾਬਾ ਮਹਾਂਪੁਰਖਾਂ ਦੇ, ਬਾਬਾ ਸੁੱਖਾ ਸਿੰਘ ਜੀ ਹੋਣਾਂ ਦੇ ਜਥੇਦਾਰ ਬਾਬਾ ਬਾਬਰ ਸਿੰਘ ਜੀ ਪਏ। ਉਦਾਂ ਦੀ ਰਾਤ ਦਿਨ ਵੇਖੋ ਆਹ ਹਨੇਰਾ ਹੋ ਜਾਣਾ ਵਾ। ਇੱਥੇ ਮੱਛਰ ਦੇ ਵਿੱਚ, ਸੱਪਾਂ ਦੇ ਵਿੱਚ ਰਹਿਣਾ ਕੋਈ ਸੌਖਾ ਨਹੀਂਗਾ। ਭਾਂਤ ਭਾਂਤ ਦੀਆਂ ਛਾਂ ਚੜ੍ਹਦੀਆਂ ਵਾ।
ਅਸੀਂ ਬਾਬਾ ਜੀ ਇਹੀ ਵੇਖ ਰਹੇ ਸੀ ਵੀ ਇੱਥੇ ਜਿੰਨੀਆਂ ਸੰਸਥਾਵਾਂ ਹੈਗੀਆਂ ਨੇ, ਚਾਹੇ ਖਾਲਸਾ ਏਡ ਆ, ਚਾਹੇ ਤੁਸੀਂ ਹੋ, ਜੇਕਰ ਉਹਨਾਂ ਨੂੰ ਇੱਕ ਵਾਰੀ ਪਾਸੇ ਕਰ ਦਿੱਤਾ ਜਾਵੇ ਤਾਂ ਮੁੜ ਕੇ ਇੱਥੇ ਹੈ ਕੀ? ਸਰਕਾਰ ਵੱਲੋਂ ਤਾਂ 1% ਵੀ ਪ੍ਰਬੰਧ ਨਹੀਂ ਹੈਗਾ, ਤੇ ਇਹ ਤਾਂ ਜਿੰਨੇ ਇੱਥੇ 16-17 ਪਿੰਡ ਹੜ੍ਹ ਦੇ ਵਿੱਚ ਆ ਗਏ ਨੇ, ਇਹਨਾਂ ਨੇ ਤਾਂ ਵੈਸੇ ਹੀ ਭੁੱਖੇ ਮਰ ਜਾਣਾ।
ਇਹ ਤਾਂ ਨਾ ਸਰਕਾਰਾਂ ਵੱਲੋਂ ਨਹੀਂ ਕੋਈ ਬਾਂਹ ਫੜੀ ਜਾਂਦੀ, ਇਹ ਤਾਂ ਸੰਤਾਂ ਸਾਧੂਆਂ ਦਾ ਕੰਮ ਆ। ਪਿਛਲੀ ਵਾਰ ਵੀ ਜਦੋਂ ਹੜ੍ਹ ਆਏ ਆ ਤੇ ਜਿਹੜੀਆਂ ਫਸਲਾਂ ਆਪਣਾ ਪੈਲੀਆਂ ਖਰਾਬ ਹੋ ਗਈਆਂ ਤੇ ਮਹਾਂਪੁਰਖ ਬਾਬੇ ਸੁੱਖਾ ਸਿੰਘ ਜੀ ਉਹਨਾਂ ਵੱਲੋਂ ਪੱਧਰੀਆਂ ਕਰਕੇ ਦਿੱਤੀਆਂ, ਬੀਜ ਦਿੱਤਾ, ਕਣਕਾਂ ਦਿੱਤੀਆਂ, ਹਰ ਇੱਕ ਸੁੱਖ ਸਹੂਲਤ ਜਿਹੜੀ ਆ ਉਹ ਕਾਰ ਸੇਵਾ ਵਾਲੇ, ਸੰਗਤਾਂ, ਖਾਲਸਾ ਏਡ ਵਾਲੇ ਜਾਂ ਧਾਰਮਿਕ ਜਿਹੜੀਆਂ ਵੀ ਸੰਪਰਦਾਵਾਂ ਵਾ ਉਹ ਸਾਥ ਦੇ ਰਹੀਆਂ। ਜਿਸ ਤਰ੍ਹਾਂ ਮਾਤਾ ਜੀ ਆ ਤੇ ਸਾਨੂੰ ਪੂਰਨ ਵਿਸ਼ਵਾਸ ਵਾ ਵੀ ਸੰਗਤਾਂ ਰਲ ਮਿਲ ਕੇ ਆਪਾਂ ਮਹਾਂਪੁਰਖ ਤੇ ਮਾਤਾ ਜੀ ਨੂੰ ਜਿਹੜਾ ਵਾ ਪਾਣੀ ਲਹਿੰਦਾ ਵਾ, ਜਥੇਦਾਰ ਜੀ ਆ, ਵਿਚਾਰ ਕਰਕੇ ਕੋਈ ਕਮਰਾ ਬਣਾ ਕੇ ਦੇਣਾ ਕੋਈ ਵੱਡੀ ਗੱਲ ਨਹੀਂ ਗੀ। ਸੰਗਤ ਅਗਾੜੀ ਤੇ ਕਮਰਾ ਮਾਤਾ ਜੀ ਨੂੰ ਬਣਾ ਕੇ ਦੇਵਾਂਗੇ, ਵਧੀਆ ਕਮਰਾ ਬਣਾ ਕੇ ਦੇਵਾਂਗੇ ਬਾਬਾ ਸੁੱਖਾ ਸਿੰਘ ਜੀ ਮਹਾਂਪੁਰਖਾਂ ਦੇ ਆਸ਼ੀਰਵਾਦ ਦੇ ਨਾਲ, ਉਹਨਾਂ ਦੀ ਅਗਵਾਈ ਦੇ ਵਿੱਚ।
ਮਾਤਾ ਜੀ, ਮਨ ਨਾ ਦੁਖੀ ਕਰੋ। ਪੰਜਾਬ ਬਹੁਤ ਵੱਡਾ ਹੈਗਾ, ਪੰਜਾਬ ਦਾ ਦਿਲ ਵੀ ਬਹੁਤ ਵੱਡਾ ਤੇ ਖਾਸ ਕਰਕੇ ਕੌਮ ਦਾ, ਸਿੱਖ ਕੌਮ ਦਾ, ਪੰਜਾਬੀਆਂ ਦਾ ਬਹੁਤ ਵੱਡਾ ਜਿਹੜਾ ਹੈਗਾ ਹੱਥ ਹੈਗਾ ਗਾ, ਮਾਲਕ ਦਾ ਹੱਥ ਆ, ਤੇ ਤੁਹਾਡਾ ਰਹਿਣ ਬਸੇਰਾ ਸੇਮ ਉਹੋ ਜਿਹਾ ਹੀ ਬਣ ਜਾਊਗਾ।
ਮਾਲਕ ਇਹਨਾਂ ਕੀਤਾ, ਬਾਬੇ ਬਾਬੇ ਕਰਦੇ ਆ
ਸਾਡਾ। ਪਾਣੀ ਲਹਿੰਦਾ, ਦਿਲ ਨਾ ਛੱਡੋ, ਮਹਾਂਪੁਰਖ ਬਣਾ ਕੇ ਦੇਣਗੇ।
ਮਹਾਂਪੁਰਖ ਹੀ ਸਾਡੇ ਕਰਦੇ ਆ ਸਹਾਇਤਾ, ਉਦਣ ਦੀ ਮਹਾਂਪੁਰਖ ਕਰਨ ਦਾ ਸਹਾਇਤਾ।
ਜੀ। ਬਾਬਾ ਜੀ, ਮੈਂ ਤੁਹਾਡੇ ਕੋਲੇ ਆਉਣ ਤੋਂ ਪਹਿਲਾਂ ਵੀਰ ਨਾਲ ਗੱਲਬਾਤ ਕਰ ਲਾਂ। ਬਾਈ ਜੀ, ਅੱਜ ਲੀਡਰ ਆਏ ਸੀ, ਆਏ, ਕਿਸ਼ਤੀਆਂ ਤੇ ਦੇਖ ਕੇ ਸਾਰਾ ਕੁਝ ਚਲੇ ਗਏ। ਜਾਂਦੇ ਹੋਏ ਸਾਨੂੰ ਪੱਤਰਕਾਰਾਂ ਨੂੰ ਵੀ ਬੜੇ ਵੱਡੇ ਵੱਡੇ ਬਿਆਨ ਦੇ ਗਏ, ਬੜੇ ਵੱਡੇ ਵੱਡੇ ਕਹਿ ਗਏ ਕਿ ਇੰਨੇ ਕਰੋੜ ਆਊਗਾ, ਇੰਨੇ ਕਰੋੜ ਆਊਗਾ। ਪਹਿਲੀ ਵਾਰ ਹੜ੍ਹ ਨਹੀਂ ਆਏ, ਪਿਛਲੀ ਵਾਰ ਵੀ ਆਏ, ਨੁਕਸਾਨ ਹਰ ਵਾਰ ਹੁੰਦਾ ਗਾ। ਪਹਿਲਾਂ ਤਾਂ ਇਹ ਦੱਸੋ ਵੀ ਸਰਕਾਰਾਂ ਕੁਝ ਕਰਦੀਆਂ ਨੇ? ਪਿਛਲੀ ਵਾਰ ਵੀ ਹੜ੍ਹ ਆਏ ਸੀ, ਉਸ ਤੋਂ ਪਿਛਲੀ ਵਾਰ ਵੀ ਆਏ ਸੀ, ਕਿ ਇੱਥੇ ਹਰ ਵਾਰ ਨੁਕਸਾਨ ਹੁੰਦਾ?
ਇੱਥੇ ਨਾ ਜਿਵੇਂ ਤੁਸੀਂ ਦੱਸਿਆ ਵੀ ਇੱਥੇ ਹਰ, ਮੇਰੀ 40 ਸਾਲ ਉਮਰ ਹੋ ਗਈ, ਹਰ ਸਾਲ ਹੀ ਇਹੋ ਹਾਲਾਤ ਹੁੰਦੇ ਆ। 19 'ਚ ਵੀ ਆਇਆ, ਫਿਰ 23 'ਚ ਆਇਆ, ਫਿਰ ਹੁਣ 25 'ਚ ਆਇਆ। ਉਦੋਂ ਪਿਛਲੇ ਵੀ ਹੜ੍ਹ ਆਉਂਦੇ ਰਹੇ ਆ। ਉਹਨਾਂ ਤੋਂ ਅਸੀਂ ਇੱਕ ਵਾਰੀ ਭੁਲਾ ਤਾ ਵੀ ਚਲੋ ਕੁਦਰਤ ਦੀ ਮਾਰ ਆ। ਜਿਹੜੇ ਆ ਤਿੰਨ ਚਾਰ ਹੜ੍ਹ ਆਏ, ਇਹ ਸਰਕਾਰ ਨੇ ਲਿਆਂਦੇ ਆ। ਜੇ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਦਰਿਆ ਨੂੰ ਨਹਿਰੀ ਨੂਪ ਦੇ ਦਿਓ, ਇਹਦੇ ਚੋਂ ਰੇਤਾ ਕੱਢ ਕੇ ਬੰਨਾਂ ਤੇ ਲਾ ਦਿਓ, ਜੇ ਕਿਸੇ ਦੀ ਪੈਲੀ ਨੀਵੀਂ ਆ ਉਹਨੂੰ ਪਾ ਲੈਣ ਦਿਓ, ਉਸ ਪਾਸੇ ਸਰਕਾਰ ਸਾਡੇ ਤੇ ਪਰਚੇ ਕਰਦੀ ਹੈ, ਤੁਸੀਂ ਦਰਿਆ ਚੋਂ ਰੇਤਾ ਚੱਕਦੇ। ਅਸੀਂ ਦੱਸੋ ਰੇਤਾ ਚੱਕ ਕੇ ਕੀ ਕਰਨੀ ਆ? ਅਸੀਂ ਬੰਨ੍ਹ ਬੰਨ੍ਹਦੇ ਆ ਆਪਦੇ ਫਸਲ ਬਚਾਉਣ ਲਈ, ਅਸੀਂ ਬੰਨ੍ਹ ਬੰਨ੍ਹਦੇ ਆ ਆਪਦੀਆਂ ਪੈਲੀਆਂ ਉੱਚੀਆਂ ਕਰਨ ਲਈ ਵੀ ਸਾਡੇ ਪਰਿਵਾਰ ਬਚ ਜੇ। ਤੇ ਜੇ ਇਹਨਾਂ ਸਾਨੂੰ ਪਰਿਵਾਰ ਹੀ ਮਾਰਨਾ ਤੇ ਫਿਰ ਸਾਨੂੰ ਕਹਿ ਦੇਣ ਵੀ ਤੁਹਾਨੂੰ ਅਸੀਂ ਮਾਰ ਕੇ ਛੱਡਣਾ, ਪੰਜਾਬ ਨੂੰ ਅਸੀਂ ਮਾਰ ਕੇ ਛੱਡਣਾ, ਤੇ ਅਸੀਂ ਫਿਰ ਕਿਤੇ ਹੋਰ ਪਾਸੇ ਚੱਲ ਜਾਈਏ ਇੱਥੋਂ ਛੱਡ ਕੇ ਏਰੀਆ। ਜਿਹੜੀ ਇਹਨਾਂ ਸਰਕਾਰ ਨੇ ਲੈਂਡ ਪੂਲਿੰਗ ਦੀ ਸਕੀਮ ਲਿਆਂਦੀ ਸੀ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿ ਦਾਂ, ਅਸੀਂ ਕਹਿੰਦੇ ਉਹ ਸਾਡੇ ਸਕੀਮ ਸਾਡੇ ਏਰੀਏ 'ਚ ਲਿਆਓ, ਸਾਡੇ ਬਾਊਪੁਰ ਮੰਡ 'ਚ ਲਿਆਓ, ਅਸੀਂ ਉਹ ਤੁਹਾਨੂੰ ਦਿੰਦੇ ਜ਼ਮੀਨਾਂ, ਸਾਨੂੰ ਇੱਥੋਂ ਕੱਢੋ, ਜੋ ਸਾਡਾ ਮੁਆਵਜ਼ਾ ਬਣਦਾ ਸਾਨੂੰ ਦਿਓ।
ਅਸੀਂ ਸਰਕਾਰ ਨੂੰ ਕਹਿੰਦੇ ਲਿਆਓ ਸਾਡੇ ਇੱਥੇ ਸਕੀਮ, ਪਰ ਸਰਕਾਰ ਨੇ ਇੱਥੇ ਲਿਆਉਣੀ ਨਹੀਂ।
ਪਰ ਇੱਥੇ ਤਾਂ ਲੈ ਕੇ ਨਹੀਂ ਆਉਂਦੇ, ਉਹ ਤਾਂ ਉਪਜਾਊ ਜ਼ਮੀਨ।
ਲੈ ਕੇ ਨਹੀਂ ਆਉਣੀ। ਮੈਂ ਤੁਹਾਨੂੰ ਉਹ ਕਹਿੰਦਾ, ਇੱਥੇ ਲੈ ਕੇ ਕਿਉਂ ਨਹੀਂ ਆਉਣੀ? ਇੱਥੇ ਪਾਣੀ ਆ, ਇਸ ਸਰਕਾਰ ਨੂੰ ਘਾਟਾ ਪੈਣਾ। ਸਰਕਾਰ ਨੇ ਤਾਂ ਨਹੀਂ ਲੈ ਕੇ ਆਉਣੀ। ਸਰਕਾਰ ਨੇ ਉੱਥੇ ਲੈ ਕੇ ਆਉਣੀ ਜਿੱਥੇ ਸਰਕਾਰ ਨੂੰ ਫਾਇਦਾ, ਇੱਥੇ ਨਹੀਂ ਲੈ ਕੇ ਆਉਣੀ। ਅਸੀਂ ਕਹਿੰਦੇ ਵੀ ਲਿਆਓ ਸਕੀਮ, ਅਸੀਂ ਤੁਹਾਨੂੰ ਜ਼ਮੀਨਾਂ ਦਿੰਦੇ ਹਾਂ ਆਪਦੀਆਂ ਮਾਲਕੀ, ਪਰ ਸਰਕਾਰ ਨੇ ਇੱਥੇ ਤਾਂ ਨਹੀਂ ਆਉਣੀ ਵੀ ਇੱਥੇ ਪਾਣੀ ਏਰੀਆ।
ਹੁਣ ਜਿਸ ਤਰੀਕੇ ਨਾਲ ਹੜ੍ਹਾਂ ਨੇ 16-17 ਪਿੰਡਾਂ ਦੀ ਜ਼ਮੀਨ ਤਬਾਹ ਕਰਤੀ, ਘਰਾਂ ਦਾ ਨੁਕਸਾਨ ਹੋ ਰਿਹਾ, ਹੋਰ ਨੁਕਸਾਨ ਹੋ ਰਿਹਾ, ਮਾਤਾ ਜੀ ਦਾ ਘਰ ਢਹਿ ਗਿਆ, ਉਸ ਤਰੀਕੇ ਨਾਲ ਤਾਂ ਹੁਣ ਕਿਹੜਾ ਮਰਿਆਂ ਤੋਂ ਘੱਟ ਹੋ?
ਬਹੁਤ ਜ਼ਿਆਦਾ ਹਾਲਾਤ ਬਿਹਤਰ ਕਰਤੇ। ਸਾਨੂੰ ਡੇਢ ਮਹੀਨਾ ਹੋ ਗਿਆ ਸਰਕਾਰ ਨੂੰ ਰੌਲਾ ਪੈਂਦਾ। ਇਹ ਤੇ 11 ਤਰੀਕ ਦਾ ਪਾਣੀ ਵੜਿਆ ਨਾ ਸਾਰੇ ਏਰੀਏ 'ਚ। ਮਹੀਨਾ ਇਹ ਤੋਂ ਪਹਿਲਾਂ ਹੀ ਰੌਲਾ ਪਾਉਂਦੇ ਰਹੇ ਵੀ ਤੁਹਾਡਾ ਦਰਿਆ ਚੜ੍ਹਦਾ ਪਿਆ, ਇਹਨੂੰ ਨਾਲ ਨਾਲ ਹਰੀਕਿਆਂ ਨੂੰ ਕੱਢੀ ਜਾਓ, ਕੱਢੀ ਜਾਓ, ਸਾਡਾ ਏਰੀਆ ਨਹੀਂ ਡੁੱਬਦਾ। ਪਰ ਸਰਕਾਰ ਨੇ ਜਾਣ ਕੇ ਡੋਬਿਆ।
ਕਿਸੇ ਕੋਲ, ਪ੍ਰਸ਼ਾਸਨਿਕ ਅਧਿਕਾਰੀ ਕੋਲ ਗਏ ਸੀ?
ਸਾਰਿਆਂ ਕੋਲ ਗਏ ਸੀ, ਉਹ ਆਉਂਦੇ ਵੀ ਰਹੇ ਸਾਡੇ ਕੋਲ।
ਹਾਂ।
ਸਵੇਰੇ ਵੀ ਆਉਂਦੇ, ਸ਼ਾਮ ਨੂੰ ਆਉਂਦੇ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਮੈਂ ਕਿਹਾ ਤੁਸੀਂ ਕਹੀ ਜਾਂਦੇ ਕੁਛ ਨਹੀਂ ਹੁੰਦਾ, ਪਰ ਸਾਡੇ ਹਾਲਾਤ ਸਾਨੂੰ ਪਤਾ। ਇਹ ਸਾਡਾ ਇੰਨਾ ਲੈਵਲ ਹੈ। ਮੈਂ ਕਿਹਾ ਤੁਹਾਡਾ ਲੈਵਲ ਹੋਊਗਾ, ਪਰ ਸਾਨੂੰ ਤੁਹਾਡੇ ਨਾਲੋਂ ਨੌਲੇਜ ਜ਼ਿਆਦਾ ਆ, ਅਸੀਂ ਇੱਥੇ ਰਹਿੰਦੇ ਆ ਵੀ ਇੰਨਾ ਪਾਣੀ ਤੁਸੀਂ ਛੱਡਦੇ ਤੇ ਇੰਨਾ ਤੁਸੀਂ ਸਾਨੂੰ ਮਾਰਨਾ। ਤੇ ਉਹੀ ਕੰਮ ਕਰਤਾ ਵੀ 11 ਤਰੀਕ ਨੂੰ ਪਾਣੀ ਟੁੱਟ ਗਿਆ ਤੜਕੇ 5 ਵਜੇ। ਬਾਬਾ ਸੁੱਖਾ ਸਿੰਘ ਉਹਨਾਂ ਨੂੰ ਪਤਾ ਲੱਗਾ ਸਰਹਾਲੀ ਸਾਹਿਬ ਵਾਲਿਆਂ ਨੂੰ, ਇਹਨਾਂ ਨੇ ਘੰਟੇ ਦੇ ਵਿੱਚ ਵੀ ਸਾਡੇ ਕੋਲ ਪਹੁੰਚਦੇ ਹੋ ਗਏ ਨਾਲ ਸੰਗਤ ਲੈ ਕੇ ਵੀ ਹੋ ਸਕੇ ਅਸੀਂ ਇਹਨੂੰ ਬੰਨ੍ਹ ਲਈਏ, ਪਰ ਉਹ ਸਾਡੇ ਬੰਨਾਂ ਤੋਂ ਕੰਟਰੋਲ ਤੋਂ ਜ਼ਿਆਦਾ ਹੋ ਗਏ। ਇਸ ਕਰਕੇ ਅਸੀਂ ਸਰਕਾਰ ਨੂੰ ਦੋਸ਼ ਦਿੰਦੇ ਵੀ ਸਰਕਾਰ ਨੇ ਸਾਨੂੰ ਡੋਬਿਆ ਸਾਰੇ ਏਰੀਏ ਨੂੰ।
ਅੱਛਾ, ਜਦੋਂ ਬੰਨ੍ਹ ਟੁੱਟਿਆ, ਪ੍ਰਸ਼ਾਸਨ ਨੇ ਕੋਈ ਗੱਟੇ ਵਗੈਰਾ ਜਿਵੇਂ ਆ ਪਏ ਆ, ਕਿਹਨੇ ਮੁਹੱਈਆ
ਕੁਛ ਨਹੀਂ ਦਿੱਤਾ, ਕੁਛ ਵੀ ਨਹੀਂ ਦਿੱਤਾ। ਇੱਕ ਵੀ ਗੱਟਾ ਪ੍ਰਸ਼ਾਸਨ ਦਾ ਨਹੀਂ ਭਰਿਆ। ਜਦੋਂ ਪ੍ਰਸ਼ਾਸਨ ਨੂੰ ਪਤਾ ਵੀ ਦਰਿਆ ਚੜ੍ਹਨ ਡਏ ਆ, ਪ੍ਰਸ਼ਾਸਨ ਕਹਿੰਦਾ ਸਾਨੂੰ ਪਤਾ, ਪਰ ਸਰ ਪ੍ਰਸ਼ਾਸਨ ਨੂੰ ਚਾਹੀਦਾ ਸੀ ਵੀ ਬੰਨ੍ਹ ਤੇ ਬੋਰੇ ਭਰ ਕੇ ਰੱਖਦੇ, ਕੋਈ 5-10 ਹਜ਼ਾਰ ਭਰ ਕੇ ਰੱਖਦੇ, ਬੋਰਾ ਤੇ ਇੱਕ ਵੀ ਨਹੀਂ ਸੀ ਪ੍ਰਸ਼ਾਸਨ ਨੇ ਭਰਿਆ। ਸਾਨੂੰ ਬੋਰਿਆਂ ਨੇ ਮਾਰਿਆ, ਉਹ ਲੇਟ ਕੀਤਾ। ਜਿਹੜਾ ਬੰਨ੍ਹ ਟੁੱਟਾ ਨਾ, ਵਧਿਆ ਪੁਆੜ, ਉਹ ਬੋਰਿਆਂ ਹੀ ਕਰਕੇ ਵਧਿਆ। ਨਾ ਇਹਨਾਂ ਕੋਲ ਕਰੇਟ ਮਿਲੇ ਸਾਨੂੰ ਟਾਈਮ ਨਾਲ, ਨਾ ਕੁਛ ਵੀ ਨਹੀਂ ਮਿਲਿਆ। ਉਦੋਂ ਮਿਲੇ ਜਦੋਂ ਜ਼ਿਆਦਾ ਖਲਾਰਾ ਹੋ ਗਿਆ, ਉਹ ਸ਼ਾਮ ਨੂੰ। ਤੇ ਸ਼ਾਮ ਨੂੰ ਤੁਹਾਨੂੰ ਪਤਾ ਵੀ ਫਿਰ ਕਿਹੜਾ ਉੱਥੇ ਖਲੋਊਗਾ ਵੀ ਜਦੋਂ ਹਨੇਰਾ ਹੀ ਹੋ ਗਿਆ। ਇਹ ਸਾਰਾ ਸਰਕਾਰ ਨੇ ਜਾਣ ਕੇ ਸਾਨੂੰ ਡੋਬਿਆ ਏਰੀਆ।
ਅੱਜ ਆਏ ਸੀ, ਮੰਤਰੀ ਆਇਆ ਸੀ, ਬੋਲਣਾ ਸੀ, ਤੁਸੀਂ ਉਹਨਾਂ ਦੇ ਮੂਹਰੇ ਗੱਲ ਰੱਖਣੀ ਸੀ।
ਜਾਣ ਨਹੀਂ ਦਿੱਤਾ। ਉਹਨਾਂ ਦੇ ਜਿਹੜੇ ਕਰਿੰਦੇ ਸੀ, ਉਹਨਾਂ ਨੇ ਜਾਣ ਹੀ ਨਹੀਂ ਦਿੱਤਾ ਸਾਨੂੰ ਲਾਗੇ। ਬਥੇਰਾ ਉਹਨਾਂ ਨੂੰ ਕਿਹਾ ਵੀ ਡੁੱਬਦੇ ਤੇ ਅਸੀਂ ਆ, ਤੁਸੀਂ ਤਾਂ ਨਹੀਂ ਡੁੱਬਦੇ, ਤੁਸੀਂ ਸੇਫ ਆ, ਸਾਡੇ ਕੋਲ ਕੀ ਚੀਜ਼ਾਂ ਨੇ, ਅਸੀਂ ਤਾਂ ਭੁੱਖ ਨਾਲ ਅੱਗੇ ਮਰਨ ਡਏ, ਫਸਲਾਂ ਸਾਡੀਆਂ ਤੁਸੀਂ ਮਾਰਤੀਆਂ। ਅਸੀਂ ਤਾਂ ਮੰਤਰੀ ਤੋਂ ਸਵਾਲ ਹੀ ਕਰਨਾ, ਸਰ ਇਹਨੂੰ ਪਾਣੀ ਕਢਾ ਦਿਓ, ਅਸੀਂ ਕਣਕਾਂ ਬੀਜ ਲਾਂਗੇ। ਪਰ ਉਹਨਾਂ ਨੇ ਨਹੀਂ ਸਾਡੀ ਪੇਸ਼ ਜਾਣ ਦਿੱਤੀ, ਨਹੀਂ ਜਾਣ ਦਿੱਤਾ ਲਾਗੇ। ਕੱਲ੍ਹ ਕਿਸੇ ਦੇ ਘਰੇ ਗਏ ਸੀ, ਉਹਨਾਂ ਨੇ ਅੱਜ ਫੋਨ ਆਇਆ ਸੀ ਵੀ ਅਸੀਂ ਸਵਾਲ ਕੀਤੇ ਮੰਤਰੀ ਸਾਹਿਬ ਜੀ ਵੀ ਇਹਦਾ ਕੋਈ ਹੱਲ ਕਰੋ, ਪਰ ਉਹ ਮੰਤਰੀ ਸਾਹਿਬ ਨੇ ਉਹਨਾਂ ਦੀ ਆਵਾਜ਼ ਹੀ ਨਹੀਂ ਆਉਣ ਦਿੱਤੀ ਟੀਵੀ ਤੇ।
ਅੱਛਾ।
ਹਾਂਜੀ।
ਆਮ ਘਰਾਂ ਦਾ ਮੁੰਡਾ ਮੰਤਰੀ ਤੇ ਉਹਨੇ ਆਵਾਜ਼ ਹੀ ਨਹੀਂ
ਨਹੀਂ ਆਉਣ ਦਿੱਤੀ। ਅੱਜ ਵੀ ਨਹੀਂ ਆਉਣ ਦਿੰਦੀ। ਜਿਹੜੇ ਗੱਲ ਸਵਾਲ ਪੁੱਛੇ ਨਾ ਮੰਤਰੀ ਸਾਹਿਬ ਨੂੰ ਕਈਆਂ ਨੇ, ਨਹੀਂ ਆਉਣ ਦੇਣੀ ਇਹਨਾਂ ਨੇ, ਸਾਨੂੰ ਪਤਾ ਇਹਨਾਂ ਦਾ। ਨਹੀਂ ਆਉਣ ਦੇਣੀ ਇਹਨਾਂ ਆਵਾਜ਼ ਸਾਡੀ। ਅਸੀਂ ਲਾਗੇ ਜਾਂਦੇ ਹਾਂ ਤਾਂ ਉਹਨਾਂ ਦੇ ਜਿਹੜੇ ਚੇਲੇ ਸੀ ਨਾ ਨਾਲ, ਉਹ ਬਾਂਹ ਪਿੱਛੇ ਖਿੱਚਦੇ ਵੀ ਪਿੱਛੇ ਆਓ ਤੁਸੀਂ। ਐਂ ਆ ਵੀ ਦੁਖੀ ਤੇ ਅਸੀਂ ਆ, ਦੁੱਖ ਤਾਂ ਅਸੀਂ ਦੱਸਣਾ, ਤੁਸੀਂ ਸਾਡਾ ਕੀ ਸੁਣ ਲਓਗੇ? ਪਰ ਉਹ ਨਹੀਂ ਸੀ ਸਾਡੀ ਸੁਣਦੇ, ਤਾਂ ਕਰਕੇ ਮੰਤਰੀਆਂ ਕੋਲ ਸਾਨੂੰ ਜਾਣ ਨਹੀਂ ਦਿੰਦੇ ਵੀ ਕਿਤੇ ਸੱਚੀ ਸਵਾਲ ਨਾ ਪੁੱਛ ਲੈਣ। ਜੇ ਸਾਨੂੰ ਜਾਣ ਦੇਣ ਤੇ ਤਾਂਹੀਓ ਤਾਂ ਜਾਣ ਨਹੀਂ ਦਿੰਦੇ ਲਾਗੇ। ਅਸੀਂ ਤਾਂ ਉਹਨਾਂ ਨੂੰ ਕਿਹਾ ਵੀ ਇੱਥੇ ਲਾਈਵ ਚਲਾਓ, ਪਰ ਉਹਨਾਂ ਨੇ ਲਾਈਵ ਨਹੀਂ ਚਲਾਉਣ ਦਿੱਤਾ। ਇਸੇ ਕਰਕੇ ਚਲਾਉਂਦਾ ਵੀ ਲੋਕਾਂ ਨੂੰ ਪਤਾ ਲੱਗ ਜਾਣ, ਪਬਲਿਕ ਨੂੰ।
ਸਰਕਾਰ ਡਰਦੀ ਆ ਨਾ, ਆਮ ਲੋਕਾਂ ਦੇ ਸਵਾਲਾਂ ਤੋਂ ਡਰਦੀ ਆ।
ਡਰਦੀ ਆ, ਡਰਦੀ। ਅਸੀਂ ਮੂੰਹ ਤੇ ਕਿਹਨੇ ਡਰਦੀ ਆ? ਮੈਂ ਇੱਕ ਦਿਨ ਮੈਡਮ ਨੂੰ ਪੁੱਛਿਆ ਸੀ, ਮੇਰੀ ਵੀਡੀਓ ਵਾਇਰਲ ਵੀ, ਮੈਡਮ ਜੀ ਤੁਸੀਂ ਸਾਨੂੰ ਜਾਣ ਕੇ ਡੋਬਿਆ, ਇਹੋ ਪਾਣੀ ਹਰੀਕੇ ਦਾ ਰਿਲੀਜ਼ ਕੀਤੀ ਜਾਂਦੇ, ਪਾਕਿਸਤਾਨ ਨੂੰ ਕੱਢੀ ਜਾਂਦਾ, ਨਾ ਢਿੱਲਵਾਂ ਤੋਂ ਡੁੱਬਣਾ, ਨਾ ਫਿਰੋਜ਼ਪੁਰ ਏਰੀਆ ਸਾਡੇ ਵੀਰ ਭਰਾ ਡੁੱਬਣੇ ਸੀ, ਕੋਈ ਵੀ ਨਹੀਂ ਸੀ ਡੁੱਬਣਾ। ਇਹਨਾਂ ਜਾਣ ਕੇ ਡੋਬਿਆ, ਨਾਲ ਬਾਬਾ ਜੀ ਉਹਨਾਂ ਨੂੰ ਵਖਤ ਪਾਇਆ ਇਹਨਾਂ ਨੇ।
ਵਕਤ ਹੀ ਹੁੰਦਾ ਜਦੋਂ ਵੀਰ ਭਰਾ ਸਾਡੇ ਨਾਲ ਕਹਿਣ ਕਿ ਇਹ ਨਾ ਸਾਡੇ ਨਾਲ ਖੜਦੇ, ਸਾਡਾ ਕੋਈ ਜੀਣਾ ਦੁੱਭਰ ਹੋਇਆ ਪਿਆ ਇੱਥੇ।
ਜੇ ਬਾਬਾ ਜੀ ਨਾ ਹੁੰਦੇ, ਇਹ ਸੰਸਥਾ ਨਾ ਹੁੰਦੀ, ਖਾਲਸਾ ਏਡ ਨਾ ਹੁੰਦਾ, ਜਾਂ ਹੋਰ ਜਿਹੜੇ ਭਰਾ ਆ ਰਹੇ ਨੇ ਪੰਜਾਬ 'ਚ ਉਹ ਨਾ ਹੁੰਦੇ, ਤਾਂ ਤੁਹਾਡਾ ਕੀ ਹਾਲ ਹੋਣਾ ਸੀ?
ਬਹੁਤ ਮੰਦੇ ਹਾਲ ਹੋਣੇ।
ਸਰਕਾਰ ਦੀ ਕੋਈ ਤਿਆਰੀ ਹੈਗੀ ਸੀ?
ਨਹੀਂ ਸੀ ਹੈਗੀ। ਸਰਕਾਰ ਤੋਂ ਤਾਂ ਪੀਣ ਲਈ ਪਾਣੀ ਨਹੀਂ ਪਹੁੰਚਿਆ, ਹੋਰ ਦੱਸੋ। ਜੇ ਸੰਸਥਾ ਨਾ ਹੁੰਦੀਆਂ ਨਾ, ਤੇ ਸਾਡੇ ਤੋਂ ਸਰਕਾਰ ਤੋਂ ਤਾਂ ਪਾਣੀ ਨਹੀਂ ਪੀਣ ਲਈ ਪਹੁੰਚਿਆ ਘਰਾਂ 'ਚ ਲੋਕਾਂ ਦੇ। ਜੇ ਨਹੀਂ ਤੇ ਜਾ ਕੇ ਤੁਸੀਂ ਆਪ ਪੁੱਛ ਲਓ, ਆਉਂਦੇ ਆ ਜ਼ਰੂਰ, ਫੋਟੋਆਂ ਖਿਚਾ ਕੇ ਚਲੇ ਜਾਂਦੇ ਆ ਵੀ ਅਸੀਂ ਪਾਣੀ ਪਹੁੰਚਾ ਦਿੱਤਾ। ਅਸੀਂ ਕਹਿੰਦੇ ਵੀ ਤੁਸੀਂ ਦੇਖੋ ਅਸੀਂ ਕਿਹਨੂੰ ਪਾਣੀ ਪਹੁੰਚਾਇਆ, ਕਿੱਥੇ ਲੰਗਰ ਲਾਇਆ ਤੁਸੀਂ। ਸਰਕਾਰ ਦਾ ਤੁਸੀਂ ਸਵੇਰ ਦੇ ਤੁਰੇ ਫਿਰਦੇ, ਦਿਖਾ ਦਿਓ ਇੱਕ ਵੀ ਅਧਿਕਾਰੀ ਇੱਥੇ ਹੈਗਾ ਤੇ। ਕੋਈ ਵੀ ਹੈ ਨਹੀਂ ਤੇ ਅਧਿਕਾਰੀ ਹੈਗਾ, ਸਿਰਫ ਸੰਪਰਦਾਵਾਂ ਖੜੀਆਂ ਨੇ ਨਾਲ, ਸੰਸਥਾ ਸਾਡੇ ਨਾਲ ਖੜੀਆਂ 24 ਘੰਟੇ ਸਾਡੇ ਨਾਲ। ਉਹ ਕਹਿੰਦੇ ਜਿਹੜੀ ਵੀ ਸ਼ੈ ਦੀ ਬਾਬਾ ਜੀ ਸੁੱਖਾ ਸਿੰਘ ਹੋਣਾਂ ਸਾਨੂੰ ਬੋਰਡ ਦਿੱਤਾ ਸੀ ਆ 2 ਦਿਨ ਪਹਿਲਾਂ, ਉਹਨਾਂ ਦੇ ਬੋਰਡ ਤੇ ਅਸੀਂ ਕੱਲ੍ਹ ਜਾ ਕੇ ਜਿਹੜੀ ਬੀਬੀ ਦਾ ਤੁਸੀਂ ਜ਼ਿਕਰ ਕੀਤਾ, ਉਹਨਾਂ ਦਾ ਘਰ ਦੇਖ ਕੇ, ਮਹਾਂਪੁਰਸ਼ਾਂ ਨੇ ਆਪ ਇਹਨਾਂ ਨੂੰ ਭੇਜਿਆ ਸੇਵਾਦਾਰਾਂ ਨੂੰ ਵੀ ਉਹ ਬੀਬੀ ਦਾ ਘਰ ਦੇਖ ਕੇ, ਅਸੀਂ ਆਪ ਉੱਥੇ ਖੁਦ ਜਾ ਕੇ ਦੇਖ ਕੇ ਆਏ, ਉਹਦਾ ਸਮਾਨ ਬਾਹਰ ਕਢਾ ਕੇ ਆਏ, ਉੱਥੇ ਵੀਡੀਓ ਬਣਾ ਕੇ ਲਿਆਏ, ਪਰ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਵੀ ਨਹੀਂ ਪਹੁੰਚਿਆ ਉੱਥੇ। ਤਹਿਸੀਲਦਾਰ, ਐਸਡੀਐਮ ਤੱਕ ਨਹੀਂ ਪਹੁੰਚੇ, ਉੱਪਰਲਿਆਂ ਤੇ ਕੀ ਜਾਣਾ ਹੈ, ਹੇਠਲੇ ਤੱਕ ਉਹਦੇ ਤੇ ਕੋਈ ਨਹੀਂ ਉੱਥੇ ਪਹੁੰਚੇ। ਪਿੱਛੇ ਜੇ ਬੋਲਦੇ ਆ ਫਿਰ ਸਾਨੂੰ ਕਹਿੰਦੇ ਵੀ ਤੁਸੀਂ ਸਾਨੂੰ ਮਾੜਾ ਬੋਲਦੇ ਜੀ। ਦੁਖੀ ਬੰਦਾ ਦਿਲ ਤੋਂ ਜੋ ਦੁਖੀ ਹੁੰਦਾ ਨਾ, ਉਦੋਂ ਬੰਦੇ ਤੇ ਮਾੜਾ ਬੋਲਦਾ, ਉਦਾਂ ਕਿਸੇ ਦਾ ਜੀ ਨਹੀਂ ਕਰਦਾ ਮੈਂ ਮਾੜਾ ਕਿਸੇ ਨੂੰ ਬੋਲਾਂ।
ਪਿਛਲੀ ਵਾਰ ਜਦੋਂ ਹੜ੍ਹ ਆਏ ਸੀ 23 ਦੇ ਵਿੱਚ, ਉਦੋਂ ਮੁੱਖ ਮੰਤਰੀ ਨੇ ਹਿੱਕ ਠੋਕ ਕੇ ਕਿਹਾ ਸੀ ਵੀ ਮੁਰਗੀਆਂ ਦੇ ਖੰਭ ਸਾਂਭ ਕੇ ਰੱਖ ਲਓ, ਉਹਨਾਂ ਦਾ ਮੁਆਵਜ਼ਾ ਵੀ ਮਿਲੂਗਾ।
ਉਹ ਤਾਂ ਹੀ ਕਹਿੰਦਾ, ਹਿੱਕ ਠੋਕ ਤਾਂ ਹੀ ਕਿਹਾ ਸੀ ਵੀ ਮੈਂ ਕੁਝ ਨਹੀਂ ਦੇ ਸਕਦਾ, ਤੇ ਦਿੱਤਾ ਵੀ ਕੁਝ ਨਹੀਂ ਗਾ। ਇੱਥੇ ਵੀਰ ਨੇ ਇੱਕ ਨੇ ਆਇਆ ਸੀ, ਉਹਨੂੰ ਸਵਾਲ ਪੁੱਛਿਆ ਸੀ ਵੀ ਸਰ ਮੇਰਾ 23-24 ਕਿੱਲੇ ਮਾਲਕੀ ਮੇਰੀ ਜ਼ਮੀਨ ਆ, ਤੁਸੀਂ 23 ਚ ਮੈਨੂੰ 1 ਰੁਪਈਆ ਨਹੀਂ ਦਿੱਤਾ, ਨਹੀਂ ਤੇ ਮੇਰੀਆਂ ਜਾ ਕੇ ਬੈਂਕਾਂ 'ਚ ਕਾਪੀਆਂ ਦੇਖ ਲਓ। ਮੰਤਰੀ ਸਾਹਿਬ ਨੇ ਜਵਾਬ ਕੋਈ ਨਹੀਂ ਆਇਆ ਉਹਨੂੰ।
ਅੱਜ?
ਅੱਜ ਹੀ ਮੌਕੇ ਤੇ। ਉਹਨੇ ਮੰਤਰੀ ਸਾਹਿਬ ਨੂੰ ਜਵਾਬ ਕੋਈ ਨਹੀਂ ਸੀ ਆਇਆ ਉਹਦੇ ਬਾਰੇ। ਅਸੀਂ ਬੰਦਾ ਵੀ ਸਾਡੇ ਕੋਲ ਅਜੇ ਵੀ ਹੈਗਾ ਉਹ, ਪਰ ਮੰਤਰੀ ਸਾਹਿਬ ਨੂੰ ਕੋਈ ਜਵਾਬ ਨਹੀਂ ਸੀ। ਉਹਨੇ ਇਹ ਵੀ ਮੈਂ ਤੁਹਾਨੂੰ ਵਿਖਾ ਦੇਣਾ ਬੈਂਕ ਦੀਆਂ ਕਾਪੀਆਂ ਵੀ ਮੈਨੂੰ 23 'ਚ ਕਿੰਨਾ ਕੁ ਖਰਾਬਾ ਤੁਸੀਂ ਦਿੱਤਾ। ਤੇ ਗਾਂਹ ਤੇ ਅਸੀਂ ਇੰਨੀ ਝਾਕਾ ਨਹੀਂ ਰੱਖਦੇ ਚੋ 25 ਦੀ ਆੜੀ ਹੁਣ ਸਾਨੂੰ ਕੋਈ ਝਾਕਾ ਨਹੀਂ। ਅਸੀਂ ਤਾਂ ਕਹਿੰਦੇ ਵੀ ਸਾਡੀਆਂ ਪਾਣੀ ਕਢਾ ਦਿਓ ਤੇ ਸਾਡੀਆਂ ਕਣਕਾਂ ਬੀਜੀਆਂ, ਇੰਨਾ ਹੀ ਬਹੁਤ ਧੰਨਵਾਦ। ਤੇ ਵੱਧ ਤੋਂ ਵੱਧ ਬਾਬੇ ਜੀ ਹੁਣਾਂ ਦਾ, ਹੀਰਾ ਸ੍ਰੀ ਸਾਹਿਬ ਤਰਨ ਸਾਹਿਬ ਵਾਲਿਆਂ ਦਾ, ਜਿਨ੍ਹਾਂ ਦੇ ਨਾਲ ਮੋਢੇ ਨਾਲ ਮੋਢਾ ਸਾਡੇ ਨਾਲ ਆਣ ਕੇ ਖੜੇ ਆ ਜੀ।
ਧਾਰਮਿਕ ਸੰਸਥਾਵਾਂ ਤੋਂ ਬਿਨਾਂ ਹੋਰ ਕਿਹੜੀਆਂ-ਕਿਹੜੀਆਂ ਸੰਸਥਾਵਾਂ ਨੇ?
ਹੋਰ ਹੈਗੇ, ਬਹੁਤ ਸੰਸਥਾਵਾਂ ਨੇ, ਪਰ ਉਹਨਾਂ ਦਾ ਨਾਂ ਨਹੀਂ ਚੇਤੇ ਇੰਨੇ ਦਾ। ਬਾਬਾ ਸੀਚੇ ਵਾਲੀ ਉਹ ਵੀ ਨਾਲ ਖੜੇ ਨੇ, ਹੋਰ ਵੀ ਤਿੰਨ ਚਾਰ ਸੰਸਥਾਵਾਂ ਨੇ ਸਾਡੇ ਨਾਲ ਖੜੀਆਂ ਹੋਈਆਂ ਨੇ। ਹਾਂਜੀ।
ਪਰ ਸਰਕਾਰੀ ਸੰਸਥਾ ਕੋਈ ਨਹੀਂ?
ਨਹੀਂ, ਸਰਕਾਰੀ ਨਹੀਂ, ਕੋਈ ਨਹੀਂ ਹੈਗਾ, ਕੁਛ ਨਹੀਂ ਹੈਗਾ ਜੀ।
ਕੋਈ ਮੈਡੀਕਲ ਦੀ ਮੈਨੂੰ ਇੱਥੇ ਸਟਾਲ ਨਹੀਂ ਦੀਂਹਦੀ, ਕੋਈ ਮੈਡੀਕਲ ਵਾਸਤੇ ਕੋਈ ਨਜ਼ਰ ਨਹੀਂ ਆਉਂਦਾ।
ਸਰ ਉਦੋਂ ਹੀ ਆਉਂਦੇ ਆ ਜਦੋਂ ਵੱਡੇ ਅਧਿਕਾਰੀਆਂ ਦੇ ਮਗਰੋਂ ਸਾਰੇ ਚਲੇ ਜਾਂਦੇ ਆ। ਉਹ ਕਹਿੰਦੇ ਇੱਥੇ ਗਰਮੀ ਬੜੀ, ਮੈਂ ਕਿਹਾ ਅਸੀਂ ਵੀ ਤਾਂ ਰਹਿੰਦੇ ਆ ਜੀ। ਮੇਰਾ 40 ਕਿੱਲੇ ਖੇਤ ਦਾ ਡੁੱਬਾ ਪਿਆ।
ਤੁਹਾਨੂੰ ਮੁਆਵਜ਼ਾ ਮਿਲਿਆ ਸੀ ਪਿਛਲੀ ਵਾਰ?
ਨਹੀਂ ਜੀ ਮਿਲਿਆ। ਨਾ, 5 ਕਿੱਲਿਆਂ ਤੋਂ ਵੱਧ 1 ਰੁਪਈਆ ਵੀ ਨਹੀਂ ਮਿਲਿਆ। ਮੇਰੇ ਕੋਲ 40 ਕਿੱਲੇ ਖੇਤ ਸੀ, 5 ਕਿੱਲਿਆਂ ਦਾ ਮਿਲਿਆ ਸੀ। ਓਕੇ। ਕੋਈ ਮੇਰੇ ਕੋਲ ਠੇਕੇ, ਕੋਈ ਮੇਰੇ ਕੋਲ ਆਪਦੀ ਸੀ। 5 ਕਿੱਲਿਆਂ ਦਾ ਮਿਲਿਆ, ਬਾਕੀ ਮਿਲਿਆ ਹੀ ਨਹੀਂ ਸੀ। ਤਾਂ ਹੀ ਫਿਰ ਸਰਕਾਰ ਨੂੰ ਰੋਂਦੇ, ਤੁਸੀਂ ਨਹੀਂ ਦੇਣਾ ਸਾਨੂੰ ਮੁਆਵਜ਼ਾ, ਤੁਸੀਂ ਸਾਨੂੰ ਡੋਬਤਾ, ਸਾਡੀ ਕਣਕਾਂ ਵੀ ਨਹੀਂ ਬੀਜੀਆਂ ਜਾਣੀਆਂ। ਜੇ ਬਾਬਾ ਜੀ ਹੁਣੇ ਨਾ ਸੁੱਖਾ ਸਿੰਘ ਸਾਡੇ ਨਾਲ ਖੜਨ ਤਾਂ ਸਾਡੇ ਤੋਂ ਕਣਕਾਂ ਵੀ ਨਹੀਂ ਬੀਜੀਆਂ ਜਾਣੀਆਂ। ਇਹੋ ਜਿਹੇ ਹਾਲਾਤ ਬਣਾਤੇ ਸਰਕਾਰ ਨੇ ਸਾਡੇ। ਹਾਂਜੀ।
ਸੋ ਬਾਬਾ ਜੀ ਨਾਲ ਗੱਲਬਾਤ ਕਰਾਂਗੇ। ਬਾਬਾ ਜੀ ਪਿੰਡ ਦੇ ਵਸਨੀਕ ਨੇ, ਚਲੋ ਮਨ ਵੀ ਦੁਖੀ ਹੈ ਇਹਨਾਂ ਦਾ, ਤਾਂ ਹੀ ਲੰਬੀ ਗੱਲ ਚਲੀ ਗਈ।
ਮੈਂ ਗੱਲ ਕਰ ਰਿਹਾ ਸੀ ਇਹਨਾਂ ਨਾਲ ਕਿ ਜੇਕਰ ਧਾਰਮਿਕ ਸੰਪਰਦਾਵਾਂ, ਸੰਸਥਾਵਾਂ, ਖਾਲਸਾ ਏਡ ਨਾ ਹੋਵੇ ਤੇ ਸਰਕਾਰ ਦੇ ਸਿਰ ਤੇ ਛੱਡ ਦਿੱਤੀ ਜਾਵੇ ਇਸ ਸਥਿਤੀ ਨੂੰ, ਤਾਂ ਮੇਰੇ ਖਿਆਲ ਦੇ ਵਿੱਚ ਲੋਕ ਬਿਲਕੁਲ ਵੀ ਨਾ ਇੱਥੇ ਕੋਈ ਜਿਉਂਦਾ ਹੀ ਨਾ ਨਿਕਲੇ। ਇਸ ਤਰੀਕੇ ਦਾ ਹਾਲ ਇੱਥੇ ਹੋਇਆ ਪਿਆ ਗਾ। ਸਰਕਾਰ ਬਿਲਕੁਲ ਇੱਥੇ ਐਬਸੈਂਟ ਆ, ਗੈਰ ਹਾਜ਼ਰ ਆ।
ਵੇਖੋ, ਉਹ ਸਰਕਾਰਾਂ ਦਾ ਕੰਮ ਜਿਹੜਾ, ਉਹ ਉਹਨਾਂ ਦਾ ਆਪਣੇ ਤਰੀਕੇ ਨਾਲ ਉਹਨਾਂ ਨੇ ਕਰਨਾ। ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਉਪਦੇਸ਼ ਆ, ਮਹਾਂਪੁਰਖਾਂ ਨੇ ਆਪਣੇ ਤਰੀਕੇ ਨਾਲ ਕਰਨਾ। ਮਹਾਂਪੁਰਖ ਇਹਨਾਂ ਦੇ ਨਾਲ ਖੜ੍ਹੇ ਇਲਾਕੇ ਦੇ, ਤੁਹਾਨੂੰ ਪਿੰਡ ਵਾਸੀਆਂ ਨੇ ਦੱਸ ਹੀ ਦਿੱਤਾ, ਇਲਾਕਾ ਨਿਵਾਸੀਆਂ ਨੇ। ਉਹ ਦੰਦੇ ਜਿੱਦਣ ਦੇ ਲੰਗਰ ਲੱਗੇ ਆ, ਸੋਮਵਾਰ ਪਾਣੀ ਟੁੱਟਾ, ਉਹ ਦੰਦੇ ਇੱਥੇ ਆਵੇ ਬਾਊਪੁਰ ਚੌਂਕ ਦੇ ਵਿੱਚ ਵੇਖਣ ਨਹੀਂ ਡਏ ਜੇ ਤੁਸੀਂ, ਲੰਗਰ ਲੱਗੇ ਆ ਮਹਾਂਪੁਰਖਾਂ ਦੇ ਵੱਲੋਂ, ਜਥੇਬੰਦੀ ਦੇ ਜਥੇਦਾਰ ਘਲਾਏ ਗਏ ਆ, ਸੇਵਾਦਾਰ ਅਸੀਂ ਵੀ ਆਏ ਆ। ਜਿੱਥੇ ਜਿੱਥੇ ਲੋੜ ਆ ਲੰਗਰ ਪ੍ਰਸ਼ਾਦਾ ਪਹੁੰਚਾਇਆ ਜਾਂਦਾ, ਪਸ਼ੂਆਂ ਦੀ ਦਵਾਈ ਵਗੈਰਾ, ਖਲ ਚੌਕਰ ਇਹਨਾਂ ਦੇ ਘਰਾਂ ਤੱਕ ਇਹਨਾਂ ਨੂੰ ਲਿਆਣ ਕੇ ਦਿੱਤਾ। ਬਾਕੀ ਜਿਹੜਾ ਬੰਨ੍ਹ ਦੀ ਗੱਲ ਕਰੀਏ ਵੀ ਟੁੱਟ ਗਿਆ, ਉਹ ਹੁਣ ਜਦੋਂ ਪਾਣੀ ਲਊਗਾ ਉਹਨੂੰ ਵੀ ਬੰਨਾਂਗੇ, ਜੋ ਵੀ ਚਾਹੀਦਾ ਹੋਊ ਇਹਨਾਂ ਨੂੰ ਦਿਆਂਗੇ। ਬਾਕੀ ਜਿਹੜਾ ਇੱਕ ਬੰਨ੍ਹ ਚੱਕਾਂ ਤੋਂ ਲੈ ਕੇ ਗੁੱਦਿਆਂ ਤੱਕ, ਐਸ ਬੰਨ੍ਹ ਤੋਂ ਧੁੱਸੀ ਤੋਂ ਲੈ ਕੇ ਗੁੱਦੇ ਪਿੰਡ ਤੱਕ, ਉਹ ਲਗਭਗ ਕੋਈ 16-17 ਕਿਲੋਮੀਟਰ ਦੀ ਰੇਂਜ ਦੇ ਵਿੱਚ ਬੰਨ੍ਹ ਆ। ਉੱਥੇ ਸੰਪਰਦਾ ਵੱਲੋਂ, ਬਾਬਾ ਸੁੱਖਾ ਸਿੰਘ ਜੀ ਵੱਲੋਂ, ਬਾਬਾ ਹਾਕਮ ਸਿੰਘ ਜੀ ਵੱਲੋਂ ਸੰਗਤਾਂ ਘਲਾਈਆਂ ਜਾਂਦੀਆਂ। ਉੱਥੇ ਜਿਹੜਾ ਉਹ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਥਾਂ ਥਾਂ ਤੇ ਸੰਗਤਾਂ ਲੱਗੀਆਂ, ਤੋੜੇ ਦਿੰਨੇ ਆ, ਡੀਜ਼ਲ ਦੇਣ ਡਏ ਆ, ਸੰਗਤਾਂ ਲਿਆਣ ਕੇ ਦਿੰਨੇ ਆ। ਉਹ ਮਹਾਂਪੁਰਖਾਂ ਨੇ ਡਿਊਟੀਆਂ ਲਾਈਆਂ। ਇਸੇ ਤਰ੍ਹਾਂ ਹੀ ਪਿੰਡ ਸਭਰਾ, ਹਲਕਾ ਪੱਟੀ 'ਚ, ਇਸੇ ਦਰਿਆ ਹੇਠ ਤੋਂ ਪਾਰਲੇ ਬੰਨੇ 23-24 ਧੁੱਸੀ ਬੰਨ੍ਹ ਵੱਡਾ ਟੁੱਟ ਗਿਆ ਸੀ, ਉਹਨੂੰ ਵੀ ਢਾਹ ਲੱਗੀ ਆ। ਬਾਕੀ ਸੰਪਰਦਾ ਦੇ ਜਥੇਦਾਰ ਜਿਹੜੇ ਆ, ਉੱਥੇ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਲੈ ਕੇ ਲੱਗੇ ਆ।
ਆਪਾਂ ਗੱਲ ਕਰੀਏ, 23 ਚ ਵੀ ਆਇਆ ਸੀ ਹੜ੍ਹ, 19 ਚ ਵੀ ਆਇਆ ਸੀ, ਬੰਨ੍ਹ ਟੁੱਟਦਾ, ਹਰ ਵਾਰ ਟੁੱਟਦਾ, ਪਰ ਕਾਰਨ ਕੀ ਨੇ ਇਹਦੇ ਅਸਲੀ? ਜਿਵੇਂ ਵੀਰ ਜੀ ਨੇ ਦੱਸਿਆ ਵੀ ਸਾਨੂੰ ਉਹਦੇ ਵਿੱਚੋਂ ਮਿੱਟੀ ਨਹੀਂ ਕੱਢਣ ਦਿੰਦੇ, ਪਰਚਾ ਕਰ ਦਿੰਦੇ ਆ, ਇਹਦਾ ਪੱਕਾ ਹੱਲ ਕੀ ਹੋਣਾ ਚਾਹੀਦਾ?
ਪੱਕਾ ਤਾਂ ਵੇਖੋ ਜੀ, ਇਹ ਸਰਕਾਰਾਂ ਹੀ ਕਰ ਸਕਦੀਆਂ, ਪੱਕਾ ਹੱਲ ਕੀ ਕਰਦੀਆਂ। ਇਹ ਜਿਹੜੇ ਦਰਿਆ ਵਾ, ਇਹਨਾਂ ਨੂੰ ਕਿਹੜੇ ਬੰਨੇ ਦੀ ਕਰਨਾ ਹੈ, ਨਹਿਰੀ ਰੂਪ ਅਸੀਂ ਸੁਣਦੇ ਹਾਂ। ਉੱਥੋਂ ਆਹਲੀ ਕਲਾਂ ਤੋਂ ਮੈਂ ਗੱਲ ਸੁਣੀ ਆ, ਇੱਥੋਂ ਵੀ, ਖੈਰ ਮੈਂ ਵੀ ਮੰਡ ਖੇਤਰ 'ਚ ਹੀ ਰਹਿਣ ਵਾਲਾ। ਇਹਨੂੰ ਨਹਿਰੀ ਰੂਪ ਵੀ ਦੇ ਸਕਦੀ ਸਰਕਾਰ, ਕੀ ਨਹੀਂ ਕਰ ਸਕਦੀ? ਜੇ ਨਹਿਰੀ ਰੂਪ ਦੇਵੇ ਸਰਕਾਰ, ਅਸੀਂ ਤਾਂ ਇਹ ਹੀ ਤੁਹਾਡੇ ਮਾਧਿਅਮ ਦੇ ਰਾਹੀਂ ਬੇਨਤੀ ਕਰਾਂਗੇ ਵੀ ਇਹਨੂੰ ਗੋਇੰਦਵਾਲ ਸਾਹਿਬ ਤੋਂ ਲੈ ਕੇ ਨਹੀਂ, ਪਿੱਛੋਂ ਵੀ ਜਿੱਥੋਂ ਚੱਲਦਾ, ਇਹਨੂੰ ਨਹਿਰੀ ਰੂਪ ਦੇ ਕੇ ਪੱਕਾ ਕੀਤਾ ਜਾਵੇ। ਵੱਡੇ ਵੱਡੇ ਸਰਕਾਰਾਂ ਰੋਡ ਬਣਾ ਦਿੰਦੀਆਂ, ਵੱਡੇ ਵੱਡੇ ਕੰਮ ਕਰ ਦਿੰਦੀਆਂ, ਸਰਕਾਰਾਂ ਚਾਹੁਣ ਤੇ ਕੀ ਨਹੀਂ ਕਰ ਸਕਦੀਆਂ?
ਜਿਵੇਂ ਬਾਈ ਜੀ ਨੇ ਗੱਲ ਕੀਤੀ, ਕਹਿੰਦਾ ਵੀ ਸਰਕਾਰ ਲੈਂਡ ਪੂਲਿੰਗ ਪਾਲਿਸੀ ਉਧਰ ਲਿਆ ਰਹੀ ਸੀ, ਅਸੀਂ ਚਾਹੁੰਦੇ ਹਾਂ ਇੱਧਰ ਲੈ ਕੇ ਆਵੇ ਸਾਡੇ ਕੋਲ ਇੱਥੇ।
ਆਹੋ, ਜੇ ਆ ਜੇ ਤੇ ਮਾੜੀ ਗੱਲ ਨਹੀਂ ਜੀ, ਤਰੱਕੀ 'ਚ ਹੋ ਜਾਊਗਾ, ਏਰੀਏ ਦੀ ਸੁਣਵਾਈ ਹੋ ਜਾਊਗੀ, ਏਰੀਆ ਤਰੱਕੀ ਚਲੇ ਜਾਊਗਾ, ਵਧੀਆ ਗੱਲ ਆ।
ਪਰ ਸਰਕਾਰ ਇੱਥੇ ਲੈ ਕੇ ਨਹੀਂ ਆਉਂਦੀ, ਸਰਕਾਰ ਨੂੰ ਪਤਾ ਵੀ ਇੱਥੇ ਘਾਟਾ ਪੈਣਾ ਸਾਨੂੰ।
ਹਾਂ, ਉਹ ਤਾਂ ਹੁਣ ਸਰਕਾਰਾਂ ਹੀ ਕਰ ਸਕਦੀਆਂ ਨਾ ਜੀ। ਹਾਂਜੀ।
ਉਹ ਤਾਂ ਸਰਕਾਰਾਂ ਜੋ ਚਾਹੁਣ ਕਰ ਸਕਦੀਆਂ, ਉਹਨਾਂ ਦੇ ਕੰਮ ਆ।
ਮਾਤਾ ਜੀ ਸਾਡੇ ਕੋਲੇ ਖੜੇ ਨੇ, ਕਾਫੀ ਮਨ ਇਹਨਾਂ ਦਾ ਦੁਖੀ ਸੀ। ਦੋ ਤਿੰਨ ਵਾਰ ਪਹਿਲਾਂ ਵੀ ਕਹਿੰਦੇ ਹੜ੍ਹ ਆਇਆ, ਚਲੋ ਉਦੋਂ ਬਚਤ ਰਹਿ ਗਈ, ਪਰ ਇਸ ਵਾਰ ਇਹਨਾਂ ਦਾ ਰਹਿਣ ਬਸੇਰਾ ਢਹਿ ਗਿਆ, ਕਾਫੀ ਮਨ ਦੁਖੀ ਆ। ਹੋਰ ਵੀ ਨੁਕਸਾਨ ਹੋਇਆ ਹੋਣਾਗਾ। ਅੱਗੇ ਸੰਗਤ ਨੂੰ ਅਪੀਲ ਕੋਈ?
ਸੰਗਤ ਨੂੰ ਅਪੀਲ ਇਹ ਹੀ ਆ ਵੀ ਕੱਲ ਅਸੀਂ ਗਏ ਸਾਂ, ਸਾਨੂੰ ਇੱਥੋਂ ਦੇ ਜ਼ਿੰਮੇਵਾਰ ਬੰਦਿਆਂ ਨੇ ਦੱਸਿਆ ਵੀ ਉੱਥੋਂ ਬੰਨ ਟੁੱਟ ਗਿਆ ਤੇ ਅਸੀਂ ਆਪਣੀ ਬੇੜੀ ਤੇ ਮੋਟਰ ਬੋਟ ਤੇ ਉੱਥੇ ਪਹੁੰਚ ਕੇ ਇਹ ਜਥੇਦਾਰ ਲਖਵਿੰਦਰ ਸਿੰਘ ਜੀ ਦਾਸ ਵੀ, ਹੋਰ ਵੀ ਸਿੰਘ ਸੀਗੇ ਨਾਲ, ਸਾਨੂੰ ਉੱਥੇ ਲੈ ਕੇ ਗਏ, ਵੇਖਿਆ ਉਹ 2 ਕਿੱਲੇ ਦਰਿਆ ਉੱਥੋਂ ਟੁੱਟਾ ਇਹਨਾਂ ਦੇ ਘਰ ਨੂੰ ਢਾਹ ਲੱਗੀ ਆ।
ਜੀ।
ਇਹਨਾਂ ਦਾ ਘਰ ਕੁਝ ਤਾਂ ਢਹਿ ਕੇ ਢੇਰੀ ਹੋ ਗਿਆ। ਇਹਨਾਂ ਦਾ ਸਮਾਨ ਵੀ ਅਸੀਂ ਉੱਥੋਂ ਚੁਕਾ ਕੇ ਬੇੜੀਆਂ ਦੇ ਰਾਹੀਂ ਜਿਹੜਾ ਲਿਆਂਦਾ। ਬਾਕੀ ਉੱਥੇ ਦੋ ਇਹਨਾਂ ਦੇ ਪਸ਼ੂ ਆ, ਗਾਈਂ, ਉਹ ਖੁੱਲੀਆਂ, ਸਾਡਾ ਕੋਈ ਚਾਰਾ ਨਹੀਂ ਚੱਲਿਆ। ਮੈਂ ਬੇਨਤੀ ਕੀਤੀ ਵੀ ਲੈ ਕੇ ਆਓ ਉਹਨਾਂ ਨੂੰ, ਜਿਸ ਤਰ੍ਹਾਂ ਵੀ ਬੇੜੀ ਨਾਲ ਬੰਨ੍ਹ ਕੇ ਲਿਆਉਣੀਆਂ ਵਾ, ਤਾਰ ਕੇ ਲਿਆਉਣੀਆਂ ਵਾ, ਕਿਉਂਕਿ ਉਹਨਾਂ ਨੂੰ ਵੀ ਜੇ ਸਾਨੂੰ ਖਾਣ ਨੂੰ ਰੋਟੀ ਚਾਹੀਦੀ ਆ, ਤੇ ਪਸ਼ੂ ਪੰਛੀ ਨੂੰ ਵੀ ਚਾਹੀਦੀ ਆ।
ਉਹਨਾਂ ਨੂੰ ਵੀ ਚਾਹੀਦੀ।
ਉੱਥੇ ਕੁੱਤੀ ਦੇ ਕਤੂਰੇ ਸੀ ਚਾਰ ਪੰਜ, ਉਹ ਵੀ ਅਸੀਂ ਬੇੜੀ ਤੇ ਰੱਖ ਕੇ ਲੈ ਕੇ ਆਏ ਆ ਕਿ ਉਹ ਵੀ ਭੁੱਖੇ ਨਾ ਮਰਨ। ਜੋ ਜਿਹੜੀ ਸੇਵਾ ਦਾ ਫਰਜ਼ ਆ, ਉਹ ਅਸੀਂ ਸੇਵਾ ਨਿਭਾ ਰਹੇ ਆ।
ਜੀ।
ਜਿਹੜੀ ਸੰਗਤਾਂ ਨੂੰ ਅਪੀਲ ਆ, ਇਹਨਾਂ ਨੂੰ ਵੇਖੋ, ਖਾਲਸਾ ਏਡ ਵਾਲੇ ਆ, ਬੜੀਆਂ ਧਾਰਮਿਕ ਸੰਸਥਾਵਾਂ ਵਾ, ਮਹਾਂਪੁਰਖ ਆ, ਬਾਬਾ ਸੁੱਖਾ ਸਿੰਘ ਹੋਣੀ ਘਰ ਬਣਾ ਕੇ ਦਿੱਤੇ, ਅੱਗੇ ਵੀ ਪਿੰਡ ਸਰੂਪਵਾਲ ਦੇ ਵਿੱਚ ਵੀ 25-30 ਘਰ ਬਣਾ ਕੇ ਦਿੱਤੇ ਆ। ਹੁਣ ਵੀ ਸਾਨੂੰ ਉਮੀਦ ਆ, ਮੈਂ ਅਪੀਲ ਕਰਦਾ ਵੀ ਹੁਣ ਵੀ ਜਿੱਥੇ ਕਿਤੇ ਢੱਠੇ ਆ, ਇਹਨਾਂ ਨੂੰ ਬਣਾ ਕੇ ਦੇਣ, ਇਹਨਾਂ ਦੀ ਸੇਵਾ ਕਰਨੀ ਚਾਹੀਦੀ ਆ।
ਜੀ।
ਤੇ ਕਰਨਗੇ ਵੀ।
ਜੀ।
ਇੱਕ ਆਪਣਾ ਇੱਥੋਂ ਹੈਗਾ 5-6 ਕਿਲੋਮੀਟਰ ਵਾਲਾ ਗੋਇੰਦਵਾਲ ਜਿਹੜਾ ਪੁਲ ਆ, ਜਿਹੜਾ ਤਰਨ ਤਾਰਨ ਨੂੰ ਜੋੜਦਾ, ਅੰਮ੍ਰਿਤਸਰ ਨੂੰ ਜੋੜਦਾ।
ਹਾਂਜੀ, ਹਾਂਜੀ।
ਉਹ ਮੈਨੂੰ ਲੱਗਦਾ ਕੱਲ ਵੱਧ ਤੋਂ ਵੱਧ ਕਿਲੋ 1.5 ਕਿਲੋਮੀਟਰ ਦੇ ਵਿੱਚ ਏਰੀਆ ਦੇ ਵਿੱਚ ਹੋਣਾ। ਸਾਡਾ ਜਿਹੜਾ ਏਰੀਆ ਹੈ 7 ਕਿਲੋਮੀਟਰ ਦੇ ਏਰੀਆ ਦੇ ਵਿੱਚ ਦੀ ਪਾਣੀ ਲੰਘਣ ਦਿਆ ਇਸ ਟਾਈਮ। ਭਾਜੀ, ਅਸੀਂ ਤਾਂ ਤੁਹਾਨੂੰ ਉਹੀ ਦੱਸਣ ਦੇ ਆ ਵੀ ਸਾਨੂੰ ਲਾਗੇ ਨਹੀਂ ਜਾਣ ਦਿੰਦੇ ਪਿੰਡ ਵਾਲਿਆਂ ਨੂੰ। ਅਸੀਂ ਤਾਂ ਕਹਿੰਦੇ ਪਿੰਡ ਵਾਲਿਆਂ ਦੀ ਤੁਸੀਂ ਸਾਰ ਲਓ ਜਿਨ੍ਹਾਂ ਦੇ ਕੋਲ ਆਏ ਜੀ, ਉਹਨਾਂ ਨੂੰ ਤਾਂ ਲਾਗੇ ਨਹੀਂ ਲੱਗਣ ਦਿੰਦੇ। ਉਹ ਤੇ ਆਪਦਾ ਕਾਫਲਾ ਲੈ ਕੇ ਤੇ ਮੰਤਰੀ ਨੂੰ ਐਂ ਘੇਰ ਲੈਂਦੇ ਵੀ ਜਿਵੇਂ ਪਿੰਡ ਵਾਲੇ ਕਿਤੇ ਚੱਕ ਕੇ ਨਾ ਲੈ ਜਾਣ ਕਿਤੇ ਪਾਸੇ।
ਕਿਸ਼ਤੀ ਤੇ ਝੂਟਾ ਲੈ ਕੇ ਮੁੜ ਜਾਂਦੇ ਆ।
ਝੂਟਾ ਲੈ ਕੇ ਮੁੜ ਜਾਂਦਾ। ਅਸੀਂ ਉਹਨਾਂ ਨੂੰ ਸਵਾਲ ਪੁੱਛਿਆ ਜਿਹੜੇ ਉਹਨਾਂ ਦੇ ਬਾਹਰ ਮੰਤਰੀ ਖੜੇ ਵੀ ਜਿਹੜੇ ਲੋਕ ਇੱਥੇ ਡੁੱਬੇ, ਜਾਣਾ ਤਾਂ ਉਹਨਾਂ ਨੇ, ਦੱਸਣਾ ਤਾਂ ਉਹਨਾਂ ਨੇ ਵੀ ਸਾਨੂੰ ਕੀ ਤਕਲੀਫਾਂ ਨੇ, ਉਹਨਾਂ ਤੋਂ ਤੁਸੀਂ ਨਾਲ ਨਹੀਂ ਪਾਉਂਦੇ। ਜਿਵੇਂ ਬਾਬਾ ਜੀ ਹੁਣਾਂ ਦੱਸਿਆ, ਇਹਨਾਂ ਦੇ ਨਾਲ ਅਸੀਂ ਆਪਦੇ ਪਿੰਡ, ਮੈਂ ਆਪ ਖੁਦ ਇਹਨਾਂ ਦੇ ਨਾਲ ਗਿਆ, ਨਾਲ ਇੱਕ ਦੋ ਹੋਰ ਪਿੰਡ ਦੇ ਸੇਵਾਦਾਰ ਲੱਗੇ ਵੀ ਇਹਨਾਂ ਨਾਲ ਚੱਲੀਏ, ਆਪਾਂ ਇਹਨਾਂ ਨਾਲ ਚੱਲੀਏ ਇਹਨਾਂ ਦੇ। ਚੀਜ਼ ਤੇ ਉਹ ਬਣਦੀ ਹੈ। ਤੇ ਜੇ ਅਸੀਂ ਆਏ ਆ, ਫੋਟੋਆਂ ਖਿਚਾ ਕੇ ਚਲੇ ਗਏ, ਤੇ ਉਹ ਥੋੜਾ ਕੋਈ ਆਵਾਜ਼ ਬਣਦੀ।
ਉਮੀਦ ਹੈ ਸਰਕਾਰ ਕੋਈ ਸੁਣੂਗੀ, ਤੁਹਾਡੀ ਬਾਂਹ ਫੜੂ, ਮੁਆਵਜ਼ਾ ਦੇਊ?
ਮੁਸ਼ਕਲ ਹੀ ਹੈ, ਸਾਨੂੰ ਕੋਈ ਝਾਕਾ ਨਹੀਂ ਅਜੇ ਸਰਕਾਰ ਤੇ। ਸਾਨੂੰ 23 ਦਾ ਤੁਸੀਂ ਦੇਖਿਆ ਹੀ ਆ, ਵੀਰਾਂ ਨੇ ਕਿੰਨੇ ਨੂੰ ਦੁੱਖ ਸੁਣਾਇਆ ਵੀ 23 ਦਾ ਨਹੀਂ ਮਿਲਿਆ ਤੇ ਗਾਂਹ ਕੀ ਝਾਕਾ ਅਸੀਂ ਰੱਖਦੇ? ਅਸੀਂ ਸਰਕਾਰ ਤੋਂ ਝਾਕਾ ਨਹੀਂ ਰੱਖਦੇ, ਬਾਕੀ ਸਰਕਾਰ ਦੀ ਮਰਜ਼ੀ, ਦੇਣ ਨੂੰ ਸਾਰਾ ਕੁਝ ਦੇ ਸਕਦੀ। ਹਾਂ, ਤੇ ਨਾ ਵੀ ਜੇ ਰੱਬ ਚਾਹੇ ਛੱਪੜ ਪਾੜ ਵੀ ਦੇ ਤਾਂ ਸਰਕਾਰ ਚਾਹੇ ਤਾਂ ਸਾਰਾ ਕੁਝ ਕਰ ਸਕਦੀ ਕਿਸਾਨਾਂ ਲਈ।
ਜੀ।
ਹਾਂਜੀ।
ਤਾਂ ਇਹ ਉਹ ਚਸ਼ਮਦੀਦ ਨੇ ਉਹਨਾਂ ਪਿੰਡਾਂ ਦੇ ਜਿਹੜੇ ਪਿੰਡ ਇਸ ਹੜ੍ਹ ਦੀ ਮਾਰ ਹੇਠ ਆਏ ਨੇ, ਹੜ੍ਹਾਂ ਦੇ ਵਿੱਚ ਜਿਨ੍ਹਾਂ ਦੇ ਘਰ ਢਹਿ ਗਏ ਨੇ, ਹੜ੍ਹਾਂ ਦੇ ਵਿੱਚ ਜਿਨ੍ਹਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਨੇ। ਇਸ ਵਕਤ ਅਸੀਂ ਧੁੱਸੀ ਬੰਨ੍ਹ ਤੇ ਖੜੇ ਹਾਂ। ਬਾਊਪੁਰ ਪਿੰਡ ਹੈ, ਸੰਘਾਰਾ ਪਿੰਡ ਹੈ, ਇੱਧਰ ਅੱਗੇ ਨੂੰ ਕਪੂਰਥਲਾ ਸੁਲਤਾਨਪੁਰ ਲੋਧੀ ਤੋਂ ਜਦੋਂ ਇੱਧਰ ਨੂੰ ਆਉਂਦੇ ਆ ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਗੱਟੇ ਪਏ ਆ, ਇਹ ਵੀ ਸਿੱਖ ਸੰਪਰਦਾਵਾਂ ਨੇ ਲਿਆਂਦੇ ਨੇ। ਸਰਕਾਰ ਨੇ ਹਾਲੇ ਤੱਕ ਇੱਕ ਗੱਟਾ ਪ੍ਰੋਵਾਈਡ ਨਹੀਂ ਕਰਵਾਇਆ। ਇੱਧਰ ਸਾਰਾ ਜਿਹੜਾ ਹੈਗਾ ਪਾਣੀ ਭਰਿਆ ਹੋਇਆ। ਇੱਕ ਵੀ ਸਰਕਾਰ ਦੀ ਕੋਈ ਉਧਰ ਪਿੱਛੇ ਜੇਕਰ ਕੈਮਰਾ ਮਾਰੀਏ ਤਾਂ ਪਿੱਛੇ ਇੱਕ ਵੀ ਸਟਾਲ ਨਹੀਂ ਹੈ ਜਾਂ ਇੱਕ ਵੀ ਕੋਈ ਇਸ ਤਰ੍ਹਾਂ ਦਾ ਪੁਆਇੰਟ ਨਹੀਂ ਹੈ ਜਿੱਥੇ ਕੋਈ ਸਰਕਾਰੀ ਦਵਾਈ ਮਿਲਦੀ ਹੋਵੇ, ਕੋਈ ਹੋਰ ਸਰਕਾਰੀ ਸਹਾਇਤਾ ਮਿਲਦੀ ਹੋਵੇ। ਸਾਰੀਆਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਵੱਲੋਂ ਜਿਹੜੀਆਂ ਇਹ ਸਹਾਇਤਾ ਦਿੱਤੀ ਜਾ ਰਹੀ ਆ। ਸੋ ਇਹ ਹਾਲ ਨੇ, 11-12 ਦਿਨ ਹੋ ਗਏ ਨੇ ਹੜ੍ਹ ਆਏ ਨੂੰ, ਲੋਕਾਂ ਦਾ ਬੁਰਾ ਹਾਲ ਆ, ਲੋਕ ਤਰਾਹ ਤਰਾਹ ਕਰ ਰਹੇ ਨੇ। ਲੋਕ ਅੱਜ ਹਰਦੀਪ ਸਿੰਘ ਮੁੰਡੀਆਂ ਮੰਤਰੀ ਆਏ ਸੀਗੇ, ਉਹਨੂੰ ਮਿਲਣਾ ਚਾਹੁੰਦੇ ਸੀ, ਪਰ ਉਹਦੇ ਆਸੇ-ਪਾਸੇ ਜਿਹੜੇ ਉਹਨਾਂ ਦੇ ਵਰਕਰ ਸੀ, ਉਹਨਾਂ ਦੇ ਚਹੇਤੇ ਸੀ, ਉਹਨਾਂ ਨੇ ਮਿਲਣ ਨਹੀਂ ਦਿੱਤਾ। ਪਿੰਡ ਦੇ ਲੋਕ ਸਵਾਲ ਕਰਨਾ ਚਾਹੁੰਦੇ ਸੀ, ਪਿੰਡ ਦੇ ਲੋਕ ਆਪਣੀ ਤਕਲੀਫ ਦੱਸਣਾ ਚਾਹੁੰਦੇ ਸੀ, ਕਿਸੇ ਨੂੰ ਦੱਸਣ ਨਹੀਂ ਦਿੱਤੀ ਗਈ। ਸੋ ਇਹ ਆਮ ਲੋਕਾਂ ਦੀ ਸਰਕਾਰ ਦੇ ਵਿੱਚ ਆਮ ਲੋਕਾਂ ਦਾ ਇਹ ਹਾਲ ਹੈ। ਸੋ ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ, ਜੁੜੇ ਰਹੋ। ਕੈਮਰਾਮੈਨ ਕੁਲਜੀਤ ਨਾਲ ਤੁਸੀਂ ਬੰਨ ਸੁਲਤਾਨਪੁਰ ਲੋਧੀ ਤੋਂ ਮੈਂ ਹਰਜਿੰਦਰ ਸਿੱਧੂ।